ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਬਿਯੋਂਡ ਦਾ ਹੈਡਲਾਈਨਜ਼ ਵਿਦ ਮਨਦੀਪ ਪੂਨੀਆ ਦੇ ਵਿੱਚ। ਹਰ ਰੋਜ਼ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ ਸਾਥ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਹੁੰਦਾ ਹੈ ਤੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਉਹ ਖਬਰਾਂ ਜਿਹੜੀਆਂ ਸਾਰਾ ਦਿਨ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ ਨੇ, ਉਹਨਾਂ ਦੇ ਪਿੱਛੇ ਕੀ ਕੁਝ ਹੈ, ਉਹਨਾਂ ਨੂੰ ਛਾਨਣ ਦੀ ਕੋਸ਼ਿਸ਼ ਕਰੀਦੀ ਹੈ। ਕਰਦੇ ਹਾਂ ਸਵਾਗਤ ਪੂਨੀਆ ਜੀ ਦਾ, ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਤੇ ਜੇਕਰ ਮੈਂ ਚੱਲਾਂ ਤਾਂ ਟਰੁੱਥ ਸੋਸ਼ਲ ਦੇ ਉੱਪਰ, ਆਪਣੇ ਹੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਜਦੋਂ ਟਰੰਪ ਹੋਣੀ ਅੱਜ ਭਾਰਤੀ ਸਮੇਂ ਦੇ ਹਿਸਾਬ ਨਾਲ ਸਵੇਰੇ 9:30 ਵਜੇ ਜਦੋਂ ਲਿਖ ਦਿੰਦੇ ਨੇ ਕਿ ਭਾਰਤ ਡੈੱਡ ਇਕਨੋਮੀ ਹੈ ਤੇ ਨਾਲ ਦੀ ਨਾਲ ਕਹਿੰਦੇ ਰਸ਼ੀਆ ਨੂੰ ਵੀ ਲੈ ਡੁੱਬੂਗਾ, ਨਾਲ ਕਹਿੰਦੇ ਨੇ I don't care. ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਅਮਰੀਕਾ ਦੇ ਸੰਦਰਭ ਤੋਂ ਤਾਂ ਕੁਝ ਹੁਣ ਤੋਂ ਕੁਝ ਸਮਾਂ ਬਾਅਦ ਜਦੋਂ ਅਪਡੇਟ ਅਮਰੀਕਾ ਪ੍ਰੋਗਰਾਮ ਹੋਊਗਾ ਉਸ 'ਚ ਸਮਝਾਂਗੇ, ਪਰ ਭਾਰਤੀ ਸੰਦਰਭ ਤੋਂ ਜੇ ਇਸ ਚੀਜ਼ ਨੂੰ ਸਮਝਣਾ ਹੋਵੇ, ਰਸ਼ੀਆ ਦੇ ਪੱਖ ਤੋਂ ਸਮਝਣਾ ਹੋਵੇ ਤਾਂ ਕੀ ਕਹੋਗੇ, ਇਸ ਨੂੰ ਕਿਵੇਂ ਲਿਆ ਜਾਣਾ ਚਾਹੀਦਾ ਹੈ? ਕਿਉਂਕਿ ਨਾਲ ਦੀ ਨਾਲ ਕੁਝ ਸਮਾਂ ਪਹਿਲਾਂ ਹੀ 25% ਟੈਰਿਫ ਵਾਲੀ ਗਾਜ ਹਾਲੇ ਡਿੱਗੀ ਹੈ ਭਾਰਤ ਤੇ।
ਦੇਖੋ ਗੁਰਪ੍ਰੀਤ, ਇਹਦੇ 'ਚ ਮੈਂ ਬਿਨਾਂ ਕੋਈ ਓਪੀਨੀਅਨ ਦੇ ਇੱਕ ਵਾਰ ਫੈਕਟ ਰਿਪੋਰਟ ਕਰ ਦੇਣਾ ਤਾਂ ਕਿ ਆਪਣੇ ਦਰਸ਼ਕਾਂ ਨੂੰ ਘੱਟੋ ਘੱਟ ਖਬਰ ਦਾ ਪਤਾ ਲੱਗੇ। ਤੁਸੀਂ ਸਹੀ ਕਿਹਾ, ਟਰੁੱਥ ਸੋਸ਼ਲ ਮੀਡੀਆ ਪਲੇਟਫਾਰਮ ਉਹਨਾਂ ਦਾ ਜਿਹੜਾ ਟਰੁੱਥ ਹੈ, ਉਹਦੇ ਤੇ ਉਹਨਾਂ ਨੇ ਪੋਸਟ ਕੀਤਾ ਹੈਗਾ। ਉਹਦੇ 'ਚ ਦੇਖੋ, ਇੱਕ ਦਿਨ ਪਹਿਲਾਂ ਹੀ ਟਰੰਪ ਹੋਣਾ ਨੇ 25% ਟੈਰਿਫ ਲਾਉਣ ਦੀ ਗੱਲ ਕਹੀ ਸੀ, ਐਲਾਨ ਕੀਤਾ ਸੀਗਾ। ਤਕਰੀਬਨ 10% ਦੇ ਨੇੜੇ ਤੇੜੇ ਟੈਰਿਫ ਹੁਣ ਵੀ ਅਮਰੀਕਾ 'ਚ ਭਾਰਤੀ ਸਮਾਨਾਂ ਤੇ ਲੱਗਦਾਗਾ। ਜੇ ਹੁਣ 25% ਹੋ ਜਾਊਗਾ ਤਾਂ ਓਬਵੀਅਸ ਸੀ ਗੱਲ ਹੈ ਕਿ ਜਿਹੜੇ ਇੰਡੀਆ ਦੇ ਗੁੱਡਸ ਹੈਗੇ ਆ, ਉੱਥੇ ਜਿਹੜੇ ਸਮਾਨ ਉੱਥੇ ਪਹੁੰਚਦੇ ਨੇ ਅਮਰੀਕਾ ਦੀ ਮਾਰਕੀਟ 'ਚ, ਉਹ ਮਹਿੰਗੇ ਹੋਣਗੇ। ਦੂਜੀ ਗੱਲ, ਇਹਨੂੰ ਪੂਰਾ ਕਿਤੇ ਨਾ ਕਿਤੇ ਸਾਰੇ ਮਾਮਲੇ ਨੂੰ ਰਸੀਆ ਨਾਲ ਜੋੜ ਕੇ ਕਰ ਰਿਹਾਗਾ। ਮਤਲਬ ਇੰਡੀਆ ਰਸੀਆ ਨਾਲ ਕੀ ਕਰਦਾਗਾ, ਉਹਦੇ ਨਾਲ I don't care, ਮੈਨੂੰ ਕੋਈ ਲੈਣਾ ਦੇਣਾ ਨਹੀਂ, ਇਹ ਗੱਲ ਉਹਨਾਂ ਨੇ ਕਹੀ ਹੈ। ਉਹਨਾਂ ਨੇ ਇਹ ਵੀ ਕਹੀ ਹੈ ਕਿ ਮਤਲਬ ਉਦਾਂ ਵੀ ਅਮਰੀਕਾ ਤੇ ਜਿਹੜਾ ਆਪਾਂ ਕਹਿ ਲਈਏ ਕਿ ਰਸੀਆ ਕੋਈ ਵਪਾਰ ਵਗੈਰਾ ਕਰਦਾ ਨਹੀਂ। ਡੂਬਤੀ ਅਰਥ ਵਿਵਸਥਾ, ਯਾਨੀ ਕਿ ਇਹ ਜਿਹੜੀ ਇੰਡੀਆ ਦੀ ਅਰਥ ਵਿਵਸਥਾ ਹੈਗੀ, ਇੰਡੀਆ ਦੀ ਇਕੋਨਮੀ ਹੈ, ਡੁੱਬ ਰਹੀ ਹੈ, ਇਹ ਗੱਲ ਉਹਨਾਂ ਵੱਲੋਂ ਕਹੀ ਗਈ ਹੈ। ਤੇ ਇਹਦੇ ਤੇ ਰਾਹੁਲ ਗਾਂਧੀ ਨੇ ਵੀ ਕਿਹਾ ਕਿ ਜਿਹੜਾ ਟਰੰਪ ਹੋਣੀ ਕਹਿ ਰਹੇ ਨੇ ਇੰਡੀਅਨ ਇਕੋਨਮੀ ਮਰ ਚੁੱਕੀ ਹੈ, ਇਹ ਸਹੀ ਕਹਿ ਰਿਹਾ। ਮੋਦੀ ਨੂੰ ਛੱਡ ਕੇ ਅਤੇ ਇੰਡੀਆ ਦੇ ਫਾਈਨੈਂਸ ਮਿਨਿਸਟਰ ਨੂੰ ਛੱਡ ਕੇ ਇਹ ਗੱਲ ਸਾਰੇ ਦੁਨੀਆ ਨੂੰ ਪਤਾ ਹੈ ਕਿ ਇੰਡੀਆ ਦੀ ਜਿਹੜੀ ਇਕੋਨਮੀ ਹੈ ਉਹ ਡੁੱਬ ਰਹੀ ਹੈ। ਉਹਨਾਂ ਨੇ ਕਿਹਾ ਕਿ ਭਾਜਪਾ ਸਿਰਫ ਅਡਾਨੀ ਦੀ ਮਦਦ ਕਰਦੀ ਹੈ, ਇਹ ਅਡਾਨੀ ਦੀ ਮਦਦ ਕਰਨ ਦੇ ਚੱਕਰ 'ਚ ਇੰਡੀਆ ਦੀ ਇਕੋਨਮੀ ਮੋਦੀ ਹੋਣਾ ਨੇ ਬਿਠਾ ਲਈ ਹੈ, ਡੈਡ ਇਕੋਨਮੀ ਬਣਾ ਲਈ ਹੈ। ਇਹ ਰਾਹੁਲ ਗਾਂਧੀ ਨੇ ਵੀ ਇਹ ਗੱਲ ਕਹੀ ਹੈ। ਦੂਜਾ ਮਤਲਬ ਰਾਹੁਲ ਗਾਂਧੀ ਨੇ ਇੱਕ ਪੂਰਾ ਬਿਆਨ ਵੀ ਦਿੱਤਾ ਜਿਹਦੇ 'ਚ ਉਹਨਾਂ ਨੇ ਤਿੰਨ ਚਾਰ ਚੀਜ਼ਾਂ ਗਿਣਾਈਆਂ। ਇੱਕ ਤਾਂ ਮੋਦੀ ਅਡਾਨੀ ਦੀ ਪਾਰਟਨਰਸ਼ਿਪ ਉਹਨਾਂ ਨੇ ਦੱਸਿਆ, ਦੂਜਾ ਉਹਨਾਂ ਨੇ ਦੱਸਿਆ ਕਿ ਨੋਟਬੰਦੀ ਅਤੇ ਜਿਹੜਾ GST ਦੀਆਂ ਖਾਮੀਆਂ ਸੀ ਇਸ ਕਰਕੇ, ਤੀਜਾ ਉਹਨਾਂ ਨੇ ਦੱਸਿਆ ਕਿ ਇਹ ਕਹਿੰਦੇ ਸੀਗੇ ਕਿ ਅਸੀਂ ਮੇਕ ਇਨ ਇੰਡੀਆ ਬਣਾਵਾਂਗੇ, ਪਰ ਉਹ ਅਸੈਂਬਲ ਇਨ ਇੰਡੀਆ ਬਣ ਕੇ ਰਹਿ ਗਿਆ, ਉਹ ਫੇਲ ਹੋ ਗਿਆ। ਮਤਲਬ ਤੁਸੀਂ ਬਾਹਰ ਤੋਂ ਸਮਾਨ ਲੈ ਕੇ ਇੱਥੇ ਅਸੈਂਬਲ ਕਰ ਰਹੇ ਹੋ। ਤੇ ਚੌਥਾ ਉਹਨਾਂ ਨੇ ਕਿਹਾ ਕਿ ਐਮਐਸਐਮਈ, ਯਾਨੀ ਕਿ ਜਿਹੜੇ ਛੋਟੇ ਅਤੇ ਮੱਧਮ ਇੰਡਸਟਰੀ ਸੀ, ਛੋਟੀ ਇੰਡਸਟਰੀ ਸੀ, ਉਹਨੂੰ ਖਤਮ ਕਰ ਦਿੱਤਾ ਗਿਆ। ਪੰਜਵਾਂ, ਕਿਸਾਨਾਂ ਨੂੰ ਦਬਾ ਦਿੱਤਾ ਗਿਆ। ਇਹ ਪੰਜ ਕਾਰਨ ਇਹਨਾਂ ਨੇ ਦੱਸੇ ਹੈਗੇ ਆ ਆਪੋਜੀਸ਼ਨ ਪਾਰਟੀਆਂ ਨੇ ਤੇ ਟਰੰਪ ਦੇ ਬਿਆਨ ਦਾ ਸਮਰਥਨ ਕੀਤਾ ਹੈ। ਹੁਣ ਦੇਖੋ, ਕਈ ਅੱਡ ਅੱਡ ਫਰੰਟ ਖੁੱਲੇ ਹੋਏ ਨੇ। ਇੱਕ ਫਰੰਟ ਇਹ ਵੀ ਹੈ ਕਿ ਪਾਕਿਸਤਾਨ ਦੀ ਮਦਦ ਅਮਰੀਕਾ ਕਰੂਗਾ, ਆਇਲ ਡੀਲ ਦੋਵਾਂ ਦੇ ਵਿੱਚ ਹੋਈ ਹੈ ਤੇ ਤੇਲ ਖੋਜਣ ਵਾਸਤੇ ਅਤੇ ਕੱਢਣ ਵਾਸਤੇ ਟਰੰਪ ਹੋਣੀ ਮਦਦ ਕਰਨਗੇ ਪਾਕਿਸਤਾਨ ਦੀ। ਤੇ ਟਰੰਪ ਨੇ ਸਟੇਟਮੈਂਟ ਵੀ ਦਿੱਤੀ ਹੈ, ਕੀ ਪਤਾ ਇੱਕ ਦਿਨ ਜਿਹੜਾ ਪਾਕਿਸਤਾਨ ਹੈ ਉਹ ਭਾਰਤ ਨੂੰ ਤੇਲ ਵੀ ਵੇਚਣ ਲੱਗ ਜਾਵੇ। ਅਸੀਂ ਉਹਦੇ ਵਾਸਤੇ ਟਰਾਈ ਕਰ ਰਹੇ ਹਾਂ। ਅਸੀਂ ਪਾਕਿਸਤਾਨ ਦੇ ਨਾਲ ਇੱਕ ਡੀਲ ਫਾਈਨਲ ਕੀਤੀ ਜਿਹਦੇ 'ਚ ਅਮਰੀਕਾ ਪਾਕਿਸਤਾਨ ਮਿਲ ਕੇ ਇੱਕ ਵੱਡੇ ਤੇਲ ਭੰਡਾਰ ਦਾ ਵਿਕਾਸ ਕਰਨਗੇ। ਇਹ ਤੇਲ ਕੰਪਨੀ, ਇੱਕ ਤੇਲ ਕੰਪਨੀ ਨੂੰ ਇਸ ਦੀ ਸਾਝੇਦਾਰੀ ਵਾਸਤੇ ਚੁਣਿਆ ਗਿਆ ਹੈਗਾ। ਸ਼ਾਇਦ ਇੱਕ ਦਿਨ ਉਹ ਪਾਕਿਸਤਾਨ ਵਾਲੇ ਭਾਰਤ ਨੂੰ ਵੀ ਤੇਲ ਵੇਚਣ। ਯਾਨੀ ਕਿ ਇੱਕ ਪਾਸੇ ਇਹ ਹੈ, ਦੂਜੇ ਪਾਸੇ ਫਿਰ ਇਹ ਵੀ ਹੈ ਕਿ ਮਤਲਬ ਜਿਵੇਂ ਐਪਲ ਨੂੰ ਡਰਾਇਆ ਗਿਆ, ਐਪਲ ਕਿਉਂਕਿ 78% ਜਿਹੜੇ ਅਮਰੀਕਨ ਮਾਰਕੀਟ 'ਚ ਐਪਲ ਆਈਫੋਨ ਵਿਕ ਰਹੇ ਨੇ ਉਹ ਇੰਡੀਆ ਮੇਡ ਨੇ। ਤੇ ਉਹ ਹਾਲਾਂਕਿ ਉਹਨਾਂ ਨੇ ਕੋਈ 25% ਟੈਰਿਫ ਲਾਇਆ ਨਹੀਂ ਹੈ, ਪਰ ਇੱਕ ਵਾਰ ਤਾਂ ਡਰਾਇਆ ਹੀ ਸੀ ਕਿ ਐਪਲ ਨੂੰ ਡਰਾਇਆ ਹੀ ਸੀ। ਤਾਂ ਇੱਕ ਪਾਸੇ ਉਹ ਵੀ ਮਤਲਬ ਆਪਾਂ ਮੰਨ ਕੇ ਚੱਲੀਏ ਕਿ ਉਹ ਫਰੰਟ ਵੀ ਖੋਲਿਆ ਹੋਇਆ ਹੈਗਾ ਕਿ ਜਿਹੜੇ ਇੰਡੀਆ ਦੇ ਵਿੱਚ ਮੈਨੂਫੈਕਚਰਿੰਗ ਕਰ ਰਹੇ ਨੇ ਅਮਰੀਕਨ, ਉਹਨਾਂ ਨੂੰ ਵੀ। ਫਿਰ ਇੱਕ ਫਰੰਟ ਇਹ ਖੋਲਿਆ ਹੋਇਆ ਹੈਗਾ ਟਰੰਪ ਨੇ ਕਿ 6 ਇੰਡੀਆ ਦੀ ਕੰਪਨੀਆਂ ਤੇ ਬੈਨ ਲਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇੱਕ ਤਾਂ ਜਿਨ੍ਹਾਂ 6 ਕੰਪਨੀਆਂ ਤੇ, ਇੰਡੀਆ ਦੀ 6 ਕੰਪਨੀਆਂ ਤੇ ਬੈਨ ਲਾਇਆ ਟਰੰਪ ਨੇ, ਉਹਨਾਂ ਤੇ ਇੱਕ ਤਾਂ ਆਰੋਪ ਇਹ ਲਾਇਆ ਕਿ ਇਰਾਨ ਨਾਲ ਚੋਰੀ ਛਿਪੇ ਕਾਰੋਬਾਰ ਕਰ ਰਹੀਆਂ ਨੇ। ਤੇ ਦੂਜਾ ਉਹਨਾਂ ਨੇ ਕਿਹਾ ਕਿ ਇਹ ਕਿਤੇ ਨਾ ਕਿਤੇ ਮਤਲਬ ਅਮਰੀਕਨ ਇਕੋਨਮੀ ਦਾ ਇਸਤੇਮਾਲ ਕਰ ਰਹੇ ਨੇ। ਤੇ ਇਹ ਦੋ ਵੱਡੇ ਆਰੋਪ ਲਾਏ ਜਿਹਦੇ ਚ ਉੱਦਾਂ ਤਾਂ ਬੇਸਿਕਲੀ ਪੈਟਰੋਕੈਮੀਕਲ ਅਤੇ ਰਸਾਇਣ ਵਾਲੀ 24 ਕੰਪਨੀਆਂ ਪ੍ਰਤੀਬੰਧਿਤ ਕਰ ਰੱਖੀ ਹੈ, ਬੈਨ ਲਾ ਰੱਖਿਆ ਹੈ ਟਰੰਪ ਨੇ। ਉਹਨਾਂ 'ਚ 6 ਇੰਡੀਆ ਦੀਆਂ ਵੀ ਹੈਗੀਆਂ ਤੇ 7 ਚੀਨ ਦੀਆਂ ਕੰਪਨੀਆਂ ਨੇ, UAE ਦੀ 6 ਕੰਪਨੀਆਂ ਨੇ, ਹਾਂਗਕਾਂਗ ਦੇ 3, ਟਰਕੀ ਹੈ ਤੇ ਰਸ਼ੀਆ ਦੀ ਇੱਕ ਇੱਕ ਕੰਪਨੀ ਹੈ। ਯਾਨੀ ਕਿ ਤਕਰੀਬਨ 1000 ਕਰੋੜ ਦਾ ਦੱਸਿਆ ਜਾ ਰਿਹਾ ਹੈਗਾ ਕਿ ਇਹ ਬੈਨ ਕਰਕੇ ਅਸਰ ਪਊਗਾ ਸਾਰੇ ਕਾਰੋਬਾਰ ਦੇ ਵਿੱਚ, ਇਹ ਸਮਝਣ ਚ ਆ ਰਿਹਾ ਹੈਗਾ। ਇਹਦੇ ਚ ਦੇਖੋ ਇੰਡੀਆ ਦੀ ਕਿਹੜੀਆਂ ਕਿਹੜੀਆਂ ਕੰਪਨੀਆਂ ਤੇ, ਇੱਕ ਤਾਂ ਅਲਕੈਮੀਕਲ ਹੈ, ਇੱਕ ਗਲੋਬਲ ਇੰਡਸਟਰੀਅਲ ਕੈਮੀਕਲ ਲਿਮਟਿਡ ਹੈ, ਇੱਕ ਜੁਪੀਟਰ ਡਾਈਕੇਮ ਪ੍ਰਾਈਵੇਟ ਲਿਮਟਿਡ ਹੈ, ਰਮਣੀਕਲਾਲ ਐਂਡ ਗੋਸਾਲੀਆਜ਼ ਹੈਗੀ ਆ, ਪੇਸਟਰੀ ਸਟੇਟ ਪੈਟਰੋਕੈਮ ਹੈ, ਕੰਚਨ ਪੋਲੀਮਰਸ ਹੈ। ਇਹ ਸਾਰੀਆਂ ਕੰਪਨੀਆਂ ਤੁਸੀਂ ਜੇ ਇਹਨਾਂ ਦੇ ਕਾਰੋਬਾਰ ਚੱਕਰ ਦੇਖੋਗੇ ਤਾਂ ਮਿਲੀਅਨ ਡਾਲਰ ਦੇ ਵਿੱਚ ਇਹਨਾਂ ਦੇ ਕਾਰੋਬਾਰ ਨੇ, ਵੱਡੀਆਂ ਕੰਪਨੀਆਂ ਨੇ, ਤੇ 6 ਦੀ 6 6 ਤੇ ਹੀ ਮਤਲਬ ਇਹਨਾਂ ਰੋਕ ਬੈਨ ਲਾ ਦਿੱਤਾ ਟਰੰਪ ਨੇ, ਤੇ ਈਵਨ ਈਰਾਨ ਦੇ ਆਤੰਕੀ ਸੰਗਠਨਾਂ ਨੂੰ ਫੰਡਿੰਗ ਕਰਨ ਦਾ ਵੀ ਟੈਗ ਇਹਨਾਂ ਦੇ ਲਾ ਦਿੱਤਾ ਹੈ। ਤਾਂ ਯਾਨੀ ਕਿ ਕਈ ਕਿਸਮ ਦੇ ਟਰੰਪ ਨੇ, ਤੁਸੀਂ ਕਹੋ ਕਿ ਇਹਨੂੰ ਲੋਕ ਕਹਿ ਰਹੇ ਨੇ ਟੈਰਿਫ ਵਾਰ, ਮੈਂ ਇਹਨੂੰ ਕਹਿ ਰਿਹਾ ਹਾਂ trade war. Basically Trump trade ਦੇ ਅਕੋਰਡਿੰਗ ਹੀ ਸਾਰਾ ਆਪਣਾ ਸਾਰੀਆਂ ਚੀਜ਼ਾਂ ਨੂੰ ਫੋਕਸ ਕਰ ਰਹੇ ਨੇ। ਇਹ ਮੇਰਾ ਇਹਦੇ ਤੇ ਕਮੈਂਟ ਹੈ, ਸਿਰਫ ਇੱਕ ਕਮੈਂਟ ਹੈ, ਬਾਕੀ ਸਾਰਾ ਆਪਾਂ ਰਿਪੋਰਟ ਹੀ ਕੀਤਾ ਕਿ ਕੀ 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 ਕੁਝ ਕੁਝ ਟਰੰਪ ਹੋਣੀ ਕਰ ਰਹੇ ਨੇ। ਇਹਦੇ ਚ ਗੁਰਪ੍ਰੀਤ, ਤੁਹਾਡੀ ਆਵਾਜ਼ ਨਹੀਂ ਆ ਰਹੀ, ਤੁਹਾਡੀ ਆਵਾਜ਼ ਕੱਟ ਰਹੀ ਹੈ। ਤੇ ਮਤਲਬ ਬੇਸਿਕਲੀ ਤਾਂ ਇਹ ਹੈ ਕਿ ਸਾਰਾ ਇਹਦੇ ਵਿੱਚ ਇੱਕ ਇੰਡੀਆ ਦਾ ਜਿਹੜਾ ਪੱਖ ਹੈ ਉਹ ਅੱਗੇ ਵੀ ਨਿਕਲ ਕੇ ਆਊਗਾ। ਲੋਕ ਹਜੇ ਬਹੁਤ ਸਾਰੇ ਇਕੋਨਮਿਸਟ ਮੈਂ ਦੇਖ ਰਿਹਾ ਸੀਗਾ, ਟਰਾਈ ਕਰ ਰਹੇ ਸੀਗੇ ਕਿ ਇਹ ਜਿਹੜਾ ਸਾਰਾ ਟੈਰਿਫ ਵਾਰ ਹੈ, ਇਹਦੇ ਕਰਕੇ ਇੰਡੀਆ ਦੇ ਕਿਹੜੇ ਸੈਕਟਰਾਂ ਤੇ ਅਸਰ ਪਊਗਾ। ਉਹਦੇ 'ਚ ਕਿਸਾਨਾਂ ਦਾ ਵੀ ਇੱਕ ਨਾਂ ਆ ਰਿਹਾ ਹੈਗਾ, ਹੋਰ ਵੀ ਕਈ ਚੀਜ਼ਾਂ ਦਾ ਨਾਂ ਆ ਰਿਹਾ ਹੈਗਾ। ਦੇਖਣਾ ਪਊਗਾ, ਮਤਲਬ ਇੱਕ ਅਸੈਸਮੈਂਟ ਚੱਲ ਰਹੀ ਹੈ ਕਿ ਜੇ ਕੱਲ ਤੋਂ 1 ਅਗਸਤ ਤੋਂ ਇਹ ਟੈਰਿਫ ਐਕਟਿਵ ਹੋ ਜਾਂਦੇ ਨੇ, ਕਿੰਨਾ ਕੁ ਨੁਕਸਾਨ ਇੰਡੀਆ ਦੇ ਵਪਾਰ ਤੇ ਪਊਗਾ।
ਜੀ, ਸੋ ਅਗਲੇ ਜੇਕਰ ਆਪਾਂ ਖਬਰ ਦੇ ਵੱਲ ਚੱਲੀਏ ਤਾਂ ਇਹ ਨੋ ਡਾਊਟ ਆਪਾਂ ਇਹ ਕਹਿ ਸਕਦੇ ਹਾਂ ਕਿ ਇਸ ਦੇਸ਼ ਦੇ ਵਿੱਚ ਦੋ ਚੀਜ਼ਾਂ ਦੀ ਸਭ ਤੋਂ ਜ਼ਿਆਦਾ ਪੁੱਛ ਪੜਤੀਤ ਹੁੰਦੀ ਹੈ, ਪਹਿਲਾ ਪੈਸਾ ਤੇ ਦੂਜੀ ਪਾਵਰ। ਜਿਸ ਦੇ ਕੋਲ ਇਹ ਦੋਨੋਂ ਨੇ, ਉਹ ਕਿਸੇ ਵੀ ਚੀਜ਼ ਨੂੰ ਬਦਲ ਕੇ ਆਪਣੇ ਹੱਕ 'ਚ ਭੁਗਤਾ ਸਕਦਾ ਹੈ। ਨੋ ਡਾਊਟ ਆਪਾਂ ਇਹ ਗੱਲ ਕਰ ਲਈਏ ਕਿ ਕਿਤੇ ਕਬਜ਼ਾ ਕਰਨਾ ਹੋਵੇ, ਕਿਤੇ ਫੈਕਟਰੀਆਂ, ਕਿਤੇ ਵੱਡੀ ਇੰਡਸਟਰੀ ਲਾਉਣੀ ਹੋਵੇ, ਉਸ ਦੇ ਵਿੱਚ ਪੈਸੇ ਦੀ ਖੂਬ ਵਰਤੋਂ, ਵੱਡੇ ਵੱਡੇ ਦੇਸ਼ਾਂ ਦੇ ਨਾਲ ਟ੍ਰੇਡ ਡੀਲਾਂ ਕਰਨੀਆਂ ਹੋਣ, ਉਸ ਦੇ ਵਿੱਚ ਆਪਣਾ ਪ੍ਰਭਾਵ ਪਵਾ ਲਿਆ ਜਾਂਦਾ ਹੈ। ਪਰ ਆਪਾਂ ਗੱਲ ਇਸ ਤੋਂ ਛੋਟੀ ਹੀ ਕਰਾਂਗੇ, ਪਰ ਛੋਟੀ ਹੈ ਵੀ ਨਹੀਂ ਕਿਉਂਕਿ ਕ੍ਰਾਈਮ ਦੇ ਨਾਲ ਜੁੜੀ ਹੋਈ ਹੈ। ਮਾਲੇਗਾਂਵ ਬਲਾਸਟ ਦੇ ਮਾਮਲੇ ਦੇ ਵਿੱਚ ਸਾਧਵੀ ਪ੍ਰਗਿਆ ਤੇ ਕਰਨਲ ਪੁਰੋਹਿਤ ਦੋਨਾਂ ਨੂੰ ਹੀ ਬਰੀ ਕਰ ਦਿੱਤਾ ਗਿਆ। 7 ਹੋਰ ਨੇ, ਕੁੱਲ 7 ਮਿਲਾ ਕੇ ਇਹਨਾਂ ਨੂੰ ਨੇ ਜਿਨ੍ਹਾਂ ਨੂੰ ਬਰੀ ਕਰ ਦਿੱਤਾ ਗਿਆ। ਪਹਿਲਾਂ ਤਾਂ ਇਸ ਦੀ ਸਾਰੀ ਬੈਕਗ੍ਰਾਉਂਡ ਦੱਸਿਓ ਮਾਲੇਗਾਂਵ ਬਲਾਸਟ ਦੀ, ਤੇ ਉਸ ਤੋਂ ਬਾਅਦ ਇਹਨਾਂ ਤੇ ਦੋਸ਼ ਸਾਬਿਤ ਨਾ ਹੋਣ ਦੀ ਜਿਹੜੀ ਗੱਲ ਕਹੀ ਜਾ ਰਹੀ ਹੈ ਉਹ ਪਾਇਓ ਚਾਨਣਾ।
ਦੇਖੋ, ਮਾਲੇਗਾਂਵ ਬਲਾਸਟ 2008 ਚ ਹੋਇਆ ਸੀਗਾ ਤੇ ਉਹ ਜਿਹੜਾ ਬਲਾਸਟ ਹੋਇਆ ਸੀ ਉਹਦੇ 'ਚ 6 ਲੋਕ ਮਾਰੇ ਗਏ ਸਨ ਤੇ ਤਕਰੀਬਨ 100 ਲੋਕ ਘਾਇਲ ਹੋਏ ਸੀਗੇ। ਤੇ ਇਹਦੇ 'ਚ ਹਿੰਦੂਤਵਾ ਸੰਗਠਨਾਂ ਦਾ ਨਾਂ ਆਇਆ ਸੀਗਾ। ਇਹਦੇ 'ਚ ਭਾਜਪਾ ਦੀ ਸਾਬਕਾ ਸਾਂਸਦ ਰਹੀ ਸਾਧਵੀ ਪ੍ਰਗਿਆ ਠਾਕੁਰ ਦਾ ਨਾਂ ਸੀਗਾ, ਕਰਨਲ ਪੁਰੋਹਿਤ ਦਾ ਨਾਂ ਸੀ, ਰਮੇਸ਼ ਉਪਾਧਿਆਏ, ਅਜੇ ਰਾਇਕਰ, ਸੁਧਾਕਰ ਚਤੁਰਵੇਦੀ, ਸਮੀਰ ਕੁਲਕਰਣੀ ਅਤੇ ਸੁਧਾਕਰ ਧਰ ਦਵੇਦੀ, ਇਹਨਾਂ ਦਾ ਨਾਂ ਸੀਗਾ। ਤੇ ਇਹ ਕਿਤੇ ਨਾ ਕਿਤੇ NIA 'ਚ ਇਹਨਾਂ ਦਾ ਮਾਮਲਾ ਵੀ ਚੱਲ ਰਿਹਾ ਸੀਗਾ। 2014 ਤੋਂ ਪਹਿਲਾਂ ਇਹਨਾਂ ਨੂੰ ਜੇਲ੍ਹ 'ਚ ਰੱਖਿਆ ਗਿਆ, ਲੇਕਿਨ ਮੋਦੀ ਸਰਕਾਰ ਆਈ, ਇਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਕੱਢ ਦਿੱਤਾ ਗਿਆ। 2019 'ਚ ਤਾਂ ਸਾਧਵੀ ਪ੍ਰਗਿਆ ਠਾਕੁਰ ਨੂੰ ਇੰਦੌਰ ਤੋਂ ਚੋਣ ਵੀ ਲੜਾਇਆ ਗਿਆ ਤੇ ਉਹਨੂੰ ਫਿਰ ਐਮਪੀ ਬਣਾ ਦਿੱਤਾ ਗਿਆ। ਤੇ ਇਹ ਇੱਕ ਬੈਕਗ੍ਰਾਉਂਡ ਹੈਗਾ ਇਸ ਕੇਸ ਦਾ। ਤੇ ਦੇਖੋ, ਇਸ ਕੇਸ ਐਨਆਈਏ ਦੀ ਕੋਰਟ ਦੇ ਵਿੱਚ ਇਹ ਕੇਸ ਚੱਲ ਰਿਹਾ ਸੀਗਾ, ਫਾਈਨਲ ਫੈਸਲਾ ਆਣਾ ਸੀਗਾ, ਰਿਜ਼ਰਵ ਰੱਖਿਆ ਸੀ। 2 ਦਿਨ ਪਹਿਲਾਂ ਹੀ ਅਮਿਤ ਸ਼ਾਹ ਨੇ ਇਹ ਕਿਹਾ ਕਿ ਹਿੰਦੂ ਤਾਂ ਆਤੰਕਵਾਦੀ ਹੋ ਹੀ ਨਹੀਂ ਸਕਦਾ, ਹਿੰਦੂ ਆਤੰਕਵਾਦ ਵਰਗੀ ਕੋਈ ਚੀਜ਼ ਹੀ ਨਹੀਂ ਹੈ। ਉਹ ਤੋਂ ਹੀ ਕਲੀਅਰ ਹੋ ਗਿਆ ਸੀਗਾ ਕਿ ਇਸ ਕੇਸ ਦਾ ਫੈਸਲਾ ਕੀ ਆਊਗਾ। ਬੇਸਿਕਲੀ ਜਦੋਂ ਇਹ ਕੇਸ ਹੋਇਆ ਸੀਗਾ, ਉਸ ਟਾਈਮ ਬਹੁਤ ਸਾਰੇ ਬੁੱਧੀਜੀਵੀਆਂ ਨੇ, ਬਹੁਤ ਸਾਰੇ ਪਬਲਿਕ ਇੰਟੈਲੈਕਚੁਅਲ ਨੇ ਕਿਹਾ ਸੀਗਾ ਕਿ ਹਿੰਦੂਤਵਾ ਦੇ ਜਿਹੜੇ ਸੰਗਠਨ ਨੇ, ਇਹ ਹਿੰਦੂ ਆਤੰਕਵਾਦ ਫੈਲਾ ਰਹੇ ਨੇ, ਇਹ ਮਾਈਨੋਰਿਟੀਜ਼ ਦੇ ਗਲੀਆਂ 'ਚ ਜਾ ਕੇ ਉਹ ਉੱਥੇ ਇਹ ਹੰਗਾਮਾ ਕਰਦੇ ਨੇ, ਦਹਿਸ਼ਤ ਫੈਲਾਉਂਦੇ ਨੇ, ਮਾਈਨੋਰਿਟੀਜ਼ ਦਾ ਕਤਲ ਕਰਦੇ ਨੇ। ਇਸ ਕਿਸਮ ਨਾਲ ਇਹਨੂੰ ਸਾਰੇ ਨੂੰ ਡਿਫਾਈਨ ਕੀਤਾ ਗਿਆ ਸੀਗਾ, ਸਾਰੇ ਮਾਮਲੇ ਨੂੰ। ਤੇ ਦੇਖੋ, ਬੀਜੇਪੀ ਤਾਂ ਹਮੇਸ਼ਾ ਕਹਿੰਦੀ ਰਹੀ ਹਿੰਦੂ ਆਤੰਕਵਾਦ ਵਰਗੀ ਕੋਈ ਚੀਜ਼ ਹੀ ਨਹੀਂ ਹੈ। ਤੇ ਉਹ ਜਿੰਨੀ ਵੀ ਇੰਡੀਆ ਦੇ ਵਿੱਚ ਮਾਈਨੋਰਿਟੀਜ਼ ਹੈਗੀਆਂ, ਮੁਸਲਮਾਨਾਂ ਨੂੰ ਆਤੰਕਵਾਦੀ ਦੱਸਦੇ ਨੇ, ਸਿੱਖਾਂ ਨੂੰ ਆਤੰਕਵਾਦੀ ਦੱਸਦੇ ਨੇ, ਉਹ ਔਰ ਜਿੰਨੇ ਵੀ ਬਚ ਗਏ ਧਰਮ, ਖੁਦ ਉਹ ਜਿਹੜੇ ਮੈਜੋਰਿਟੀ ਵਾਲੇ ਹੈਗੇ, ਉਹ ਕੋਈ ਆਤੰਕਵਾਦੀ ਨਹੀਂ ਹੈਗੇ, ਉਹ ਕੋਈ ਦੰਗਾ ਨਹੀਂ ਕਰਦੇ, ਕੋਈ ਫਸਾਦ ਨਹੀਂ ਕਰਦੇ, ਉਹ ਤਾਂ ਬਿਲਕੁਲ ਸਾਧ ਨੇ, ਹੈਂ। ਤੇ ਬਾਕੀ ਜਿਹੜੇ ਘੱਟ ਗਿਣਤੀ ਦੇ ਜਿੰਨੇ ਵੀ ਧਰਮ ਨੇ, ਉਹ ਸਾਰੇ ਆਤੰਕਵਾਦੀ ਨੇ। ਉਹ ਇਸ ਕਿਸਮ ਦਾ ਇਹ ਪ੍ਰਚਾਰ ਬੀਜੇਪੀ ਆਰਐਸਐਸ ਵੱਲੋਂ ਕੀਤਾ ਜਾਂਦਾ ਹੈਗਾ। ਤੁਸੀਂ ਯਾਦ ਕਰੋ, ਜਦੋਂ ਸੈਸ਼ਨ ਚੱਲ ਰਿਹਾ ਸੀਗਾ, ਉਦੋਂ ਜਿਹੜਾ ਅਮਿਤ ਸ਼ਾਹ ਹੋਰੀ ਚੁਟਕੀ ਕਾਟ ਰਹੇ ਸੀਗੇ, ਚੁਟਕੀ ਲੈ ਰਹੇ ਸੀਗੇ ਬੇਸਿਕਲੀ ਆਪੋਜੀਸ਼ਨ ਦੇ ਆਗੂਆਂ ਤੇ, ਉਹ ਕਹਿ ਰਹੇ ਸੀਗੇ ਕਿ ਇਹਨਾਂ ਨੂੰ ਦਰਦ ਤਾਂ ਹੋ ਰਿਹਾ ਹੈਗਾ ਕਿਉਂਕਿ ਇਹਨਾਂ ਨੂੰ ਆਤੰਕਵਾਦੀਆਂ ਦਾ ਧਰਮ ਪਤਾ ਲੱਗ ਗਿਆ। ਠੀਕ ਹੈ, ਜਿਹੜੇ ਬੇਸਿਕਲੀ ਅਖਿਲੇਸ਼ ਯਾਦਵ ਤੇ ਜਿਹੜੀ ਚੁਟਕੀ ਲਈ ਸੀ, ਠੀਕ ਹੈ, ਤੇ ਅਖਿਲੇਸ਼ ਯਾਦਵ ਹੋਰਾਂ ਨੂੰ ਅਗਲੇ ਮੁੱਲੇ ਕਹਿੰਦੇ ਵੀ ਨੇ। ਤੇ ਇਹ ਤੁਸੀਂ ਮਾਨਸਿਕਤਾ ਸਮਝ ਰਹੇ ਹੋ, ਉਸੇ ਸੈਸ਼ਨ 'ਚ ਇੱਕ ਤਾਂ ਉਹ ਕਹਿ ਰਹੇ ਨੇ ਕਿ ਹਿੰਦੂ ਆਤੰਕਵਾਦ ਵਰਗੀ ਕੋਈ ਚੀਜ਼ ਹੀ ਨਹੀਂ ਹੈ ਨਾ, ਹਿੰਦੂ ਕਦੇ ਆਤੰਕਵਾਦੀ ਹੋ ਹੀ ਨਹੀਂ ਸਕਦਾ। ਦੂਜੇ ਪਾਸੇ ਉਹ ਮਾਈਨੋਰਿਟੀ ਨੂੰ, ਪੂਰੀ ਮਾਈਨੋਰਿਟੀ ਨੂੰ ਧਰਮ, ਟੈਰਰਿਜ਼ਮ ਅਤੇ ਰਿਲੀਜਨ ਨੂੰ ਮਿਲਾ ਕੇ ਟਾਰਗੇਟ ਕਰ ਰਹੇ ਨੇ। ਇਹ ਇਹਨਾਂ ਦੀ ਹਕੀਕਤ ਹੈ। ਖੈਰ, ਫੈਸਲਾ ਇਹਨਾਂ ਦੇ ਹੱਕ 'ਚ ਆ ਗਿਆ ਹੈਗਾ ਤੇ ਉਹਦੇ 'ਚ ਕੁਝ ਸਿਸਟਮੈਟਿਕ ਗੜਬੜੀਆਂ ਵੀ ਹੋਈਆਂ। ਪਹਿਲਾਂ ਤਾਂ ਮੈਂ ਜਿਹੜੇ ਇਹਦੇ ਤੇ ਸੱਤਾ ਰੂੜ ਅਤੇ ਵਿਪਕਸ਼ੀ ਆਗੂਆਂ ਦੇ ਬਿਆਨ ਆਏ, ਫਡਨਵੀਸ ਜਿਹੜੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ, ਇਹ ਮੁੱਖ ਮੰਤਰੀ ਹੈਗੇ ਆ ਤੇ ਇਹਨਾਂ ਦੇ ਮੁੱਖ ਆਗੂ ਨੇ, ਉਹਨਾਂ ਨੇ ਕਿਹਾ ਕਿ ਆਤੰਕਵਾਦ ਨਾ ਭਗਵਾ ਥਾ, ਨਾ ਹੈ, ਨਾ ਰਹੇਗਾ। ਤੇ ਇਹ ਇਹਨਾਂ ਦੀ ਪ੍ਰਤੀਕਿਰਿਆ ਹੈ। ਹਾਲਾਂਕਿ ਕਾਂਗਰਸ ਵੱਲੋਂ ਇਹਨੂੰ ਬੈਲੈਂਸ ਕੀਤਾ ਗਿਆ ਹੈਗਾ। ਦਿਗਵਿਜੇ ਸਿੰਘ ਨੇ ਕਿਹਾ ਕਿ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ।
ਜੀ ਜੀ।
ਤੇ ਇਹ ਮੋਟੀਆਂ-ਮੋਟੀਆਂ ਇਹਦੇ ਤੇ ਪ੍ਰਤੀਕਿਰਿਆਵਾਂ ਨੇ। ਹਾਲਾਂਕਿ ਇਹ ਦੱਸਿਆ ਜਾ ਰਿਹਾ ਹੈਗਾ ਕਿ ਇਹ ਜਿਵੇਂ ਆਰੋਪੀ ਕਿਵੇਂ ਬਚਾਏ ਗਏ ਇਹ ਸਾਰੇ, ਇੱਕ ਤਾਂ ਇਹ ਦੱਸਿਆ ਗਿਆ ਇਹਦੇ 'ਚ ਨਾ ਪ੍ਰਗਿਆ ਠਾਕੁਰ ਹੋਣਾਂ ਨੇ ਤੇ ਕਰਨਲ ਪੁਰੋਹਿਤ ਹੋਰਾਂ ਨੇ ਬਾਈਕ ਇਸਤੇਮਾਲ ਕੀਤੀ ਸੀ ਤੇ ਉਹ ਕਹਿ ਦਿੱਤਾ ਕਿ ਉਹ ਤਾਂ ਬਾਈਕ ਦਾ ਬੋਗਸ ਨੰਬਰ ਸੀ, ਉਹਦਾ ਚੇਸਿਸ ਨੰਬਰ ਮਿਟਿਆ ਹੋਇਆ ਸੀਗਾ, ਅਸੀਂ ਸਾਬਤ ਨਹੀਂ ਕਰ ਪਾਏ ਕਿ ਉਹ ਬਾਈਕ ਇਹਨਾਂ ਨਾਲ ਜੁੜੀ ਹੋਈ ਸੀ। ਹੁਣ ਕੋਈ ਵਾਰਦਾਤ ਨੂੰ ਅੰਜਾਮ ਦਊਗਾ, ਉਹ ਤਾਂ ਨਕਲੀ ਦਾ ਨੰਬਰ ਲਗਾਊਗਾ, ਚੇਸਿਸ ਨੰਬਰ ਵੀ ਮਿਟਾਊਗਾ। ਉਹ ਤਾਂ ਤੁਹਾਡੀ ਫਾਈਂਡਿੰਗਸ ਅੱਗੇ ਹੋਣੀਆਂ ਚਾਹੀਦੀਆਂ ਨਾ ਕਿ ਇਹ ਬਾਈਕ ਕਿਹਨਾਂ ਨਾਲ ਰਿਲੇਟ ਕਰਦੀ ਹੈਗੀ ਆ। ਤੇ ਤੇ ਐਨਆਈਏ ਨੇ ਜਿੱਥੇ ਬੰਬ ਬਣਾਇਆ ਗਿਆ ਸੀਗਾ, ਉਹ ਜਿਹੜੀ ਲੋਕੇਸ਼ਨ ਸੀ, ਉਹ ਵੀ ਅਨਨੋਨ ਦੱਸਤੀ। ਇਸ ਕਰਕੇ ਇਸ ਤਰੀਕੇ ਨਾਲ ਇਹਨਾਂ ਨੇ ਇਹ ਸਾਰਾ ਫੈਸਲਾ ਇਹ ਜਿਹੜੇ ਸਾਧਵੀ ਪ੍ਰਗਿਆ ਠਾਕੁਰ ਹੋਰੀ ਹੈਗੇ ਆ, ਇਹਨਾਂ ਦੇ ਹੱਕ 'ਚ ਕਰਾਇਆ ਗਿਆ। ਯਾਨੀ ਕਿ ਦੇਖੋ, 2 ਦਿਨ ਪਹਿਲਾਂ ਅਮਿਤ ਸ਼ਾਹ ਕਹਿੰਦੇ ਨੇ ਕਿ ਹਿੰਦੂ ਤਾਂ ਆਤੰਕਵਾਦੀ ਹੋ ਹੀ ਨਹੀਂ ਸਕਦਾ, 2 ਦਿਨਾਂ ਬਾਅਦ ਇਹ ਫੈਸਲਾ ਆ ਜਾਂਦਾ ਹੈਗਾ, ਯਾਨੀ ਕਿ ਇਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈਗਾ। ਠੀਕ ਹੈ, ਇਹ ਤੁਸੀਂ ਜੇ ਕਨਵਿਕਸ਼ਨ ਦੇਖੋਗੇ, ਮੈਂ ਇੱਕ ਮਜ਼ੇਦਾਰ ਤੁਹਾਨੂੰ ਗੱਲ ਕਹਿਣਾ ਕਿ 1947 ਤੋਂ ਬਾਅਦ ਇੰਡੀਆ ਦੇ ਵਿੱਚ ਕਿੰਨੇ ਵੀ ਧਾਰਮਿਕ ਦੰਗੇ ਜਾਂ ਸੰਪਰਦਾਇਕ ਦੰਗੇ, ਫਿਰਕਾ ਪ੍ਰਸਤੀ ਵਾਲੇ ਦੰਗੇ ਜਿੰਨੇ ਵੀ ਹੋਏ ਹੈਗੇ ਆ, ਉਹਨਾਂ ਦਾ ਰਿਕਾਰਡ ਚੱਕ ਕੇ ਦੇਖ ਲਓ, ਉਹਨਾਂ 'ਚ ਵੱਧ ਮੌਤਾਂ ਮਾਈਨੋਰਿਟੀਜ਼ ਦੀਆਂ ਮਿਲਣਗੀਆਂ ਤੁਹਾਨੂੰ, ਜ਼ਿਆਦਾ ਬੰਦੇ ਮਾਈਨੋਰਿਟੀਜ਼ ਦੇ ਮਿਲਣਗੇ ਤੇ ਸਭ ਤੋਂ ਵੱਧ ਜੇਲ੍ਹਾਂ ਵੀ ਉਹਨਾਂ ਦੇ ਬੰਦਿਆਂ ਨੇ ਹੀ ਕੱਟੀ ਹੋਊਗੀ। ਯਾਨੀ ਕਿ ਤੁਹਾਡੀ ਜਾਨੀ ਮਾਲੀ ਵੀ ਵੱਧ ਨੁਕਸਾਨ ਹੋ ਰਿਹਾ ਹੈਗਾ, ਜੇਲ੍ਹਾਂ ਵੀ ਤੁਸੀਂ ਕੱਟਣੀਆਂ ਪੈ ਰਹੀਆਂ ਨੇ, ਆਤੰਕਵਾਦੀ ਦਾ ਟੈਗ ਵੀ ਉਹਨਾਂ ਤੇ ਹੀ ਲੱਗਿਆ ਹੋਊਗਾ। ਇਹ ਤਿੰਨ ਚੀਜ਼ਾਂ ਤੁਸੀਂ ਚੈੱਕ ਕਰੋ, ਇਹਨੂੰ ਕਹਿੰਦੇ ਆ ਮੈਜੋਰਿਟੇਰੀਅਨਿਜ਼ਮ, ਬਹੁਸੰਖਕਵਾਦ। ਠੀਕ ਹੈ, ਹਿੰਦੀ ਚ ਕਹਾਂਗੇ ਬਹੁਸੰਖਕਵਾਦ, ਅੰਗਰੇਜ਼ੀ ਚ ਕਹਾਂਗੇ ਮੈਜੋਰਿਟੇਰੀਅਨਿਜ਼ਮ। ਤੇ ਇਹ ਫੈਸਲਾ ਕਿਤੇ ਨਾ ਕਿਤੇ ਮੈਜੋਰਿਟੇਰੀਅਨਿਜ਼ਮ, ਯਾਨੀ ਕਿ ਮੈਜੋਰਿਟੀ ਨੂੰ ਸੈਟੀਸਫਾਈ ਕਰਨ ਵਾਸਤੇ ਜੱਜ ਹੋਰਾਂ ਨੇ ਲਿਆ ਗਾ।
ਜੀ, ਸੋ ਜੇਕਰ ਆਪਾਂ ਅਗਲੀ ਖਬਰ ਦੇ ਉੱਪਰ ਚੱਲੀਏ ਤਾਂ ਕਹਿੰਦੇ ਵੀ ਜਿਹੜਾ ਇੱਕ ਦੇਸ਼ ਤੇ ਇੱਕ ਚੁਣਾਵ ਵਾਲੀ ਗੱਲ ਚੱਲ ਰਹੀ ਹੈ, ਇਸ ਤੇ ਲਗਾਤਾਰ ਆਪਣੇ ਸੁਝਾਅ ਵੀ ਦਿੱਤੇ ਜਾ ਰਹੇ ਨੇ ਜੇਪੀਸੀ ਨੂੰ, ਤੇ ਇਸ ਦੇ ਵਿੱਚ ਹੁਣ ਜਿਹੜਾ ਸੁਝਾਅ ਦਿੱਤਾ ਗਿਆ ਉਸ 'ਚ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਇਸ ਦੇ ਨਾਲ ਜੀਡੀਪੀ ਨੂੰ ਬੂਸਟ ਮਿਲੂਗਾ, ਉਸ 'ਚ 1.5% ਦੀ ਹਾਈਕ ਆ ਸਕਦੀ ਹੈ, ਜਿਹੜੀ ਕਿ ਕਰੀਬ 4.5 ਲੱਖ ਕਰੋੜ ਦੇ ਬਰਾਬਰ ਹੈ। ਕੀ ਲੱਗਦਾ ਹੈ ਇਸ ਦੇ ਪਿੱਛੇ ਇਹ ਜਿਹੜੀ ਤਰਕ ਦਿੱਤੇ ਜਾ ਰਹੇ ਨੇ, ਇਹਨਾਂ ਨੂੰ ਤਾਂ ਚਲੋ ਦੇਖ ਲੈਂਦੇ ਆ, ਪਰ ਟੈਕਨੀਕਲ ਗੁਣਤਰ ਤਾਂ ਇਹ ਵੀ ਹੈ ਕਿ ਤੁਸੀਂ ਕਿਵੇਂ ਸਮਾਂ ਰਲਾਓਗੇ, ਸਮੇਂ ਤੋਂ ਪਹਿਲਾਂ ਵਿਧਾਨ ਸਭਾਵਾਂ ਨੂੰ ਭੰਗ ਕਰੋਗੇ ਜਾਂ ਫਿਰ ਤੁਸੀਂ ਆਪਣੀਆਂ ਟਰਮਾਂ ਖਤਮ ਕਰਕੇ ਸੈਂਟਰ ਵਾਲੀਆਂ ਉਹਨਾਂ ਨੂੰ ਵਿਧਾਨ ਸਭਾਵਾਂ ਦੇ ਨਾਲ ਰਲਾਓਗੇ। ਇੱਕੋ ਲਾਈਨ ਦੇ ਵਿੱਚ ਸਾਰੀਆਂ ਚੀਜ਼ਾਂ ਲਿਆਉਣੀਆਂ ਕਿਵੇਂ ਸੰਭਵ ਨੇ? ਕਿ ਇਹਨਾਂ ਤੇ ਵੀ ਕੋਈ ਕੰਮ ਕੀਤਾ ਜਾਊਗਾ? ਤੇ ਫਿਰ ਇਹ ਤਾਂ ਹੈ ਹੀ ਨੇ, ਇਸ ਤੋਂ ਪਹਿਲਾਂ ਸਾਬਕਾ ਚੀਫ ਜਸਟਿਸ ਹੋਣਾ ਵੀ ਆਪਣੀ ਰਾਏ ਸਾਂਝੀ ਕੀਤੀ ਸੀ ਤੇ ਹੁਣ ਜਿਨ੍ਹਾਂ ਨੇ ਵੀ ਕੀਤੀ ਹੈ ਉਹਨਾਂ ਨੇ ਆਹ ਸੁਝਾਅ ਦਿੱਤਾ ਹੈ, ਪਾਇਓ ਚਾਨਣਾ।
ਦੇਖੋ, JPC means Joint Parliamentary Committee। ਇਸ ਤੇ ਵਨ ਨੇਸ਼ਨ ਵਨ ਇਲੈਕਸ਼ਨ ਤੇ ਜੁਆਇੰਟ ਪਾਰਲੀਮੈਂਟਰੀ ਕਮੇਟੀ ਬਣਾਈ ਹੋਈ ਹੈ, ਜਿਹਦੇ ਚ ਵਿਪਕਸ਼ ਦੇ ਵੀ ਕੁਝ ਸਾਂਸਦ ਨੇ ਤੇ ਸੱਤਾ ਧਿਰ ਦੇ ਵੀ ਇਹਦੇ ਚ ਸਾਂਸਦ ਨੇ। ਉਹ ਪਹਿਲਾਂ ਉਹਨਾਂ ਨੇ ਜਿਹੜੇ ਇੱਕ ਕਮੇਟੀ ਬਣਾਈ ਸੀ, ਜਿਹਨੇ ਰਿਪੋਰਟ ਪੇਸ਼ ਕੀਤੀ ਸੀ, ਉਹਦੇ ਚ ਸਾਬਕਾ ਪ੍ਰੈਜ਼ੀਡੈਂਟ ਰਾਮਨਾਥ ਕੋਵਿੰਦ ਹੋਰੀ ਸੀਗੇ। ਉਹਨਾਂ ਨੇ ਇੱਕ ਰਿਪੋਰਟ ਦਿੱਤੀ ਸੀ, ਉਹ ਹੱਕ 'ਚ ਦਿੱਤੀ ਸੀਗੀ ਕਿ ਵਨ ਨੇਸ਼ਨ ਵਨ ਇਲੈਕਸ਼ਨ ਹੋਣਾ ਚਾਹੀਦਾ, 2031 ਤੋਂ ਸ਼ੁਰੂ ਕੀਤਾ ਜਾ ਸਕਦਾ ਹੈਗਾ। ਫਿਰ ਇਸ ਤੋਂ ਬਾਅਦ ਜੁਆਇੰਟ ਉਹ ਕਮੇਟੀ ਦੀ ਰਿਪੋਰਟ ਪਾਰਲੀਮੈਂਟ 'ਚ ਰੱਖੀ ਗਈ, ਜੁਆਇੰਟ ਪਾਰਲੀਮੈਂਟਰੀ ਕਮੇਟੀ ਬਣਾ ਦਿੱਤੀ ਗਈ। ਇਹ ਸਾਰਿਆਂ ਨੂੰ ਮਿਲ ਰਹੀ ਹੈ। ਪਹਿਲਾਂ ਸਾਬਕਾ ਸੀਜੇਆਈ ਔਰ ਪਤਾ ਨਹੀਂ ਕਿੰਨੇ ਸੋਸ਼ਲ ਸਾਇੰਟਿਸਟਾਂ ਨੂੰ ਮਿਲ ਚੁੱਕੀ ਹੈ। ਉਹ ਸਾਰੇ ਤੁਹਾਨੂੰ ਪਤਾ ਹੀ ਆਰਐਸਐਸ ਬੈਕਗ੍ਰਾਉਂਡ ਦੇ ਹੀ ਨੇ।
ਤੇ ਹੁਣ ਦੋ ਇਕਨੋਮਿਸਟਾਂ ਨੂੰ ਮਿਲੀ ਹੈ, ਐਨਕੇ ਸਿੰਘ ਨੂੰ ਅਤੇ ਡਾਕਟਰ ਪ੍ਰਾਚੀ ਮਿਸ਼ਰਾ। ਹੁਣ ਡਾਕਟਰ ਪ੍ਰਾਚੀ ਮਿਸ਼ਰਾ ਜਿਹੜੀ ਹੈਗੀ ਆ, ਉਹ ਆਰਐਸਐਸ ਨਾਲ ਰਿਲੇਟਡ ਹੈ। ਇਹਨਾਂ ਨੇ ਬੇਸਿਕਲੀ ਇਹ ਸਾਰਾ ਜਿਹੜਾ 1.5% ਇਕਨੋਮੀ ਜੀਡੀਪੀ ਨੂੰ ਬੂਸਟ ਮਿਲੂਗਾ, ਇਹ ਜਿਹੜਾ ਸਾਰਾ ਆਰਗੂਮੈਂਟ ਹੈ, ਅੱਜ ਏਐਨਆਈ ਨੇ, ਜਿਹੜੀ ਕਿ ਇੰਡੀਆ ਦੀ ਨਿਊਜ਼ ਏਜੰਸੀ ਹੈਗੀ ਆ, ਉਹਨੇ ਸੂਤਰਾਂ ਦੇ ਹਵਾਲੇ ਤੋਂ ਖਬਰ ਪੁਸ਼ ਕੀਤੀ। ਸਾਰੇ ਹਿੰਦੀ ਮੀਡੀਆ ਨੇ, ਸਾਰੇ ਗੋਦੀ ਮੀਡੀਆ ਨੇ ਇਸ ਖਬਰ ਨੂੰ ਚੱਕ ਲਿਆ ਤੇ ਐ ਪ੍ਰਚਾਰਿਆ ਕਿ ਦੇਖੋ, 1.5% ਜੀਡੀਪੀ ਦਾ ਗਰੋਥ ਹੋ ਜਾਊਗਾ ਜੇ one nation one election ਹੋ ਜਾਣਗੇ। ਠੀਕ ਹੈ, ਮੈਨੂੰ ਲੱਗਦਾ ਹੈਗਾ ਕਿ ਆਪਾਂ ਜੇ ਇੱਕ ਵਾਰ ਇਸ ਆਰਗੂਮੈਂਟ ਨੂੰ ਮੰਨ ਵੀ ਲਈਏ ਤਾਂ ਜਿਹੜਾ ਡੈਮੋਕ੍ਰੇਸੀ ਦਾ ਘਾਣ ਹੋਣਾਗਾ, ਜਿਹੜਾ ਫੈਡਰਲ ਸਟਰਕਚਰ ਦਾ ਘਾਣ ਹੋਣਾਗਾ, ਸੂਬਿਆਂ ਦੀ ਜਿਹੜੀ ਇੱਕ ਹਿਸਟੋਰੀਕਲ ਕਲਚਰਲ ਕੰਟੀਨਿਊਟੀ ਹੈ, ਉਹਨਾਂ ਦੇ ਜਿਹੜੇ ਇਸ਼ੂਜ਼ ਨੇ, ਉਹਨਾਂ ਨਾਲ ਜਿਹੜਾ ਦੁਰਵਿਵਹਾਰ ਹੋਣਾਗਾ। ਮਤਲਬ ਤੁਸੀਂ ਦੇਖੋ, ਦੋ ਕਿਸਮ ਦੀਆਂ ਡਿਵੈਲਪਮੈਂਟ ਹੁੰਦੀਆਂ ਨੇ। ਇੱਕ ਤਾਂ ਪਿਓਰ ਇਕਨੋਮਿਕਲ ਡਿਵੈਲਪਮੈਂਟ ਹੁੰਦੀ ਹੈ, ਪਿਓਰ ਇਕਨੋਮਿਕਲ ਵੇ ਹੁੰਦਾ ਹੈ ਪੋਲਿਟਿਕਸ ਨੂੰ ਦੇਖਣ ਦਾ। ਦੂਜਾ ਹੁੰਦਾ ਹੈ ਹਿਊਮਨ ਡਿਵੈਲਪਮੈਂਟ, ਹਿਊਮਨ ਤੇ ਉੱਥੋਂ ਦੇ ਉਸ ਸੂਬੇ ਦੇ ਪੂਰੇ ਓਵਰਆਲ ਇੱਕ ਜਿਹਨੂੰ ਕਹਿੰਦੇ ਆ ਡਿਵੈਲਪਮੈਂਟ ਦਾ ਕਨਸੈਪਟ। ਹੁਣ ਤੁਸੀਂ 1.5% ਜੀਡੀਪੀ ਵਧਾ ਕੇ ਕਿਹਦਾ ਫਾਇਦਾ ਕਰੋਗੇ, ਜਦੋਂ ਤੁਹਾਡਾ ਸਿਸਟਮ ਇਸ ਕਿਸਮ ਦਾ ਹੋ ਜਾਊਗਾ ਜਿਹਦੇ 'ਚ ਨੋਨ ਹਿੰਦੀ ਸਪੀਕਿੰਗ ਸੂਬਿਆਂ ਦੇ ਜਿਹੜੇ ਅਧਿਕਾਰ ਹੈਗੇ ਆ, ਉਹ ਸੰਗੋੜੇ ਜਾਣਗੇ, ਉਹਨਾਂ ਦੀ ਪੋਲਿਟਿਕਸ ਖਤਮ ਕਰਨ ਤੇ ਤੁਸੀਂ ਤੁਰ ਜਾਓਗੇ, ਸੈਂਟਰਲਾਈਜੇਸ਼ਨ ਵੱਲ ਵੱਧ ਜਾਓਗੇ, ਫੈਡਰਲਿਜ਼ਮ ਦਾ ਘਾਣ ਹੋਊਗਾ। ਫਿਰ ਏਦਾਂ ਦੀ ਇਕਨੋਮੀ ਦਾ ਕੀ ਕਰਨਾ? ਮਤਲਬ ਉਹਦਾ ਤਾਮਿਲਨਾਡੂ ਨੂੰ, ਪੰਜਾਬ ਨੂੰ, ਕੇਰਲਾ ਨੂੰ, ਬੰਗਾਲ ਨੂੰ ਕੀ ਫਾਇਦਾ ਹੋਣਾਗਾ?
ਜੀ ਜੀ
ਜਦੋਂ ਉਹਨਾਂ ਦੀ ਬੋਲੀ ਤੇ ਖਤਰਾ ਆ ਗਿਆ, ਉਹਨਾਂ ਦੇ ਮੁੱਦਿਆਂ ਤੇ ਖਤਰਾ ਆ ਗਿਆ, ਠੀਕ, ਉਹਨਾਂ ਦੀ ਪਛਾਣ ਤੇ ਖਤਰਾ ਆ ਗਿਆ, ਉਹਨਾਂ ਦੀ ਸਾਰਾ ਜਿਹੜਾ ਪੋਲੀਟੀਕਲ ਪਾਵਰ ਹੈ ਉਹਨਾਂ ਸੂਬਿਆਂ ਕੋਲ, ਉਹ ਤੇ ਖਤਰਾ ਆ ਗਿਆ, ਫਿਰ ਇਹਦਾ ਕੀ ਕੀ ਕਰਾਂਗੇ, ਬਤਾਓ?
ਐ ਨਹੀਂ ਲੱਗਦਾ ਮਨਦੀਪ ਜੀ,
ਇਹ ਫਲੈਸ਼ੀ ਹੈਡਲਾਈਨਸ ਜਿਹੜੀਆਂ ਹੈਗੀਆਂ ਕਿ ਦੇਖੋ, ਵਨ ਨੇਸ਼ਨ ਵਨ ਇਲੈਕਸ਼ਨ ਹੋਊਗਾ ਤਾਂ 1.5% ਵੱਧ ਜਾਊਗਾ, 1% ਵੱਧ ਜਾਊਗੀ ਜੀਡੀਪੀ, ਇਹ ਕਿਤੇ ਨਾ ਕਿਤੇ ਫੈਡਰਲਿਜ਼ਮ ਦਾ ਘਾਣ ਕਰਨ ਦਾ ਇਹਨਾਂ ਦਾ ਇੱਕ ਤੇ ਸੈਂਟਰਲਾਈਜੇਸ਼ਨ ਕਰਨ ਦਾ ਇਹਨਾਂ ਦਾ ਇੱਕ ਏਜੰਡਾ, ਉਹਦੇ ਤਹਿਤ ਪੋਜ਼ਿਟਿਵਿਟੀ ਫੈਲਾਉਣ ਵਾਸਤੇ ਕਿ ਲੋਕਾਂ 'ਚ ਕਿਸੇ ਕਿਸਮ ਦੀ ਨਿਰਾਸ਼ਾ ਨਾ, ਦੇਖੋ ਇਹ ਤਾਂ ਵਧੀਆ ਚੀਜ਼ ਹੈ, ਇਹ ਕਹਿ ਕੇ ਪੇਸ਼ ਪਹਿਲਾਂ ਹੀ ਇੱਕ ਪ੍ਰੀ ਮਾਹੌਲ ਤਿਆਰ ਕੀਤਾ ਜਾ ਰਿਹਾ ਹੈਗਾ।
ਜੀ, ਇਹਦੇ 'ਚ ਐ ਨਹੀਂ ਲੱਗਦਾ ਤੁਹਾਨੂੰ ਮਨਦੀਪ ਜੀ ਕਿ ਇਹ ਇੱਕੋ ਹੀ ਵਰਤਾਂਤ ਦੇ ਨਾਲ ਸਾਰ ਲੈਣਾ ਚਾਹੁੰਦੇ ਨੇ? ਬੇਸ਼ੱਕ ਸਾਰੀ ਉਮਰ ਤਾਂ ਬੀਜੇਪੀ ਨੇ ਨਹੀਂ ਬੈਠਾ ਰਹਿਣਾ ਸੱਤਾ ਦੇ ਵਿੱਚ, ਸੱਤਾ ਬਦਲਦੀ ਰਹਿੰਦੀ ਹੈ, ਪਰ ਜਿਸ ਤਰੀਕੇ ਦੇ ਨਾਲ ਜਿਹੜੇ ਵੀ ਸਟੇਟ 'ਚ ਇਲੈਕਸ਼ਨ ਲੜਨੀ ਹੁੰਦੀ ਹੈ, ਉਸ ਜਗ੍ਹਾ ਦੇ ਹਿਸਾਬ ਦੇ ਨਾਲ ਹਰ ਵਾਰ ਵਰਤਾਂਤ ਘੜਿਆ ਜਾਂਦਾ ਹੈ। ਹਰਿਆਣੇ 'ਚ ਲੜਨਾ ਤਾਂ ਕਿਸੇ ਹੋਰ ਚੀਜ਼ ਨੂੰ ਸੈਂਟਰ ਪੁਆਇੰਟ 'ਚ ਰੱਖਣਾ ਪੈਂਦਾ ਹੈ, ਪੰਜਾਬ 'ਚ ਲੜਨਾ ਤਾਂ ਕੋਈ ਹੋਰ ਗੱਲ ਕਹਿਣੀ ਪੈਂਦੀ ਹੈ, ਕਿ ਜੇ ਸਾਊਥ ਦੀ ਕਿਸੇ ਸਟੇਟ 'ਚ ਲੜਨਾ ਉੱਥੇ ਕਿਸੇ ਹੋਰ ਤਰ੍ਹਾਂ ਦੀ ਗੱਲ ਨੂੰ ਲੋਕਾਂ 'ਚ ਸਿੱਟ ਕੇ ਦੇਖਣਾ ਪੈਂਦਾ, ਪਾਣੀ ਨਾਪਣਾ ਪੈਂਦਾ। ਪਰ ਜੇ ਸੈਂਟਰ ਦੇ ਵਿੱਚ ਇੱਕ ਗੱਲ ਛਿੜ ਜੂਗੀ, ਉਹਨੂੰ ਪੂਰੇ ਦੇਸ਼ 'ਚ ਖਿਲਾਰ ਕੇ ਵੋਟਾਂ ਬਟੋਰੀਆਂ ਜਾ ਸਕਦੀਆਂ ਨੇ। ਕੀ ਇਸ ਦੇ ਪਿੱਛੇ ਇਹ ਆਈਡੀਆ ਵੀ ਹੋ ਸਕਦਾ ਹੈ?
ਦੇਖੋ, ਇਹ ਤਾਂ ਹੈ ਹੀ ਕਿ ਮਤਲਬ ਇਸ਼ੂਜ਼ ਦੀ ਸੈਂਟਰਲਾਈਜੇਸ਼ਨ ਹੋ ਜੂਗੀ। ਜਿਹੜੇ ਸੂਬਿਆਂ ਦੇ ਆਪਣੇ ਅੱਡ ਤੋਂ ਮੁੱਦੇ ਹੁੰਦੇ ਨੇ, ਜਿਵੇਂ ਅਸੈਂਬਲੀ ਚੋਣਾਂ ਦੇ ਅੱਡ ਹੁੰਦੇ ਨੇ ਤੇ ਆਪਾਂ ਨੂੰ ਪਤਾ ਹੈ ਕਿ ਜਿਹੜੇ ਜਨਰਲ ਇਲੈਕਸ਼ਨਸ ਦੇ ਅੱਡ ਮੁੱਦੇ ਹੁੰਦੇ ਆ, ਵਿਧਾਨ ਸਭਾ ਦੇ ਅੱਡ ਮੁੱਦੇ ਹੁੰਦੇ ਆ, ਤੇ ਉਹ ਕਿਤੇ ਨਾ ਕਿਤੇ ਮਿਕਸ ਕਰਨ ਦੀ ਇੱਕ ਪੂਰੀ ਕੋਸ਼ਿਸ਼ ਤਾਂ ਹੈ ਹੀ ਇਹਦੇ 'ਚ ਕਿ ਜਿਹੜੀ ਇੱਕ ਸੈਂਟਰਲ ਥੀਮ, ਇੱਕੋ ਥੀਮ ਚੱਲੇ, ਉਹਦੇ ਤੇ ਹੀ ਲੋਕ ਡਿਸਾਈਡ ਕਰਨ ਕਿ ਵੋਟ ਕਿਹਨੂੰ ਦੇਣੀ ਹੈ, ਕਿਹਨੂੰ ਨਹੀਂ ਦੇਣੀ ਹੈ। ਲੋਕ ਕਨਫਿਊਜ਼ ਹੋ ਜਾਣ ਦੋ ਚੀਜ਼ਾਂ 'ਚ, ਸੂਬੇ ਅਤੇ ਜਿਹੜੇ ਰਾਸ਼ਟਰ ਦੇ ਜਿਹੜੇ ਚੋਣ ਹੈਗੇ, ਉਹਨਾਂ ਦੇ ਜਿਹੜੇ ਅੱਡ ਅੱਡ ਇਸ਼ੂ ਹੈਗੇ ਆ, ਉਹਨਾਂ 'ਚ ਕਨਫਿਊਜ਼ ਹੋ ਜਾਣ ਤੇ ਉਸ ਕਨਫਿਊਜ਼ਨ 'ਚ ਅੱਗੇ ਵਧਣ। ਇਹ ਤਾਂ ਇੱਕ ਪੂਰੀ ਕੋਸ਼ਿਸ਼ ਹੈ ਹੀ। ਤੇ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਇੱਕ ਦੇਸ਼, ਇੱਕ ਭਾਸ਼ਾ, ਇੱਕ ਧਰਮ, ਉਹ ਜਿਹੜਾ ਸਾਰਾ ਕਨਸੈਪਟ ਹੈ, ਹਿੰਦੀ, ਹਿੰਦੂ, ਹਿੰਦੁਸਤਾਨ, ਉਹ ਨੈਰੇਟਿਵ ਨੂੰ ਪੁਸ਼ ਕਰਨ 'ਚ ਇਹਨਾਂ ਨੂੰ ਆਸਾਨੀ ਹੋਊਗੀ।
ਜੀ ਜੀ। ਸੋ ਇਹ ਜੇਕਰ ਮੈਂ ਅਗਲੀ ਖਬਰ ਤੇ ਚੱਲਿਆ ਤਾਂ ਕਰਨਲ ਸੌਰੀ ਅਜਨਾਲਾ ਦੇ ਵਾਲਾ ਜਿਹੜਾ ਮਾਮਲਾ ਸੀ, ਅਜਨਾਲਾ ਕਾਂਡ ਜਿਸ ਨੂੰ ਕਹਿੰਦੇ ਨੇ, ਅੰਮ੍ਰਿਤਪਾਲ ਸਿੰਘ ਹੁਣਾਂ ਦੇ ਨਾਲ ਜੋੜ ਕੇ ਇਸ ਨੂੰ ਸ਼ਿਫਟ ਕਰ ਦਿੱਤਾ ਗਿਆ ਅੰਮ੍ਰਿਤਸਰ ਦੇ ਵਿੱਚ ਜੀ। ਤੇ ਅੱਜ ਇੱਕ ਹੋਰ ਬੜਾ ਦਿਲਚਸਪ ਪਹਿਲੂ ਦੇਖਣ ਨੂੰ ਮਿਲਿਆ, ਜਦੋਂ ਪ੍ਰਧਾਨ ਮੰਤਰੀ, ਜਿਸ ਦਾ ਨਾਮ ਭਗਵੰਤ ਸਿੰਘ ਹੀ ਹੈ, ਉਸ ਨੂੰ ਜਦੋਂ ਪੇਸ਼ੀ ਦੇ ਲਈ ਲਿਆਂਦਾ ਜਾ ਰਿਹਾ ਸੀ ਤਾਂ ਉਸ ਨੇ ਇੱਕ ਸਰਕਾਰ ਦਾ ਵਰਤਾਂਤ ਭੰਨਿਆ। ਉਹ ਕਹਿ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨਸ਼ੇ ਵਾਲਾ ਬਿਆਨ ਸਾਡੇ ਕੋਲੋਂ ਧੱਕੇ ਨਾਲ ਕੁੱਟਮਾਰ ਕਰਕੇ ਦਵਾਇਆ ਗਿਆ ਤੇ ਕਹਿੰਦਾ ਕਿ 1000 ਤੋਂ ਜ਼ਿਆਦਾ ਦਸਤਖਤ ਕਰਾਏ ਗਏ ਨੇ।
ਹਾਂਜੀ, ਇਹ ਗੱਲ ਸਹੀ ਕਹਿ ਰਹੇ ਹੋ ਕਿ ਬਹੁਤ ਸਾਰੇ ਪੇਜਾਂ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ। ਪ੍ਰਧਾਨ ਮੰਤਰੀ ਬਾਜੇਕੇ ਉਹਨਾਂ ਦੇ ਨਾਂ ਨਾਲ ਜਾਣਿਆ ਜਾਂਦਾ, ਸੋਸ਼ਲ ਮੀਡੀਆ ਤੇ ਖਾਸੇ ਚਰਚਿਤ ਰਹੇ ਨੇ ਇਸ ਤੋਂ ਪਹਿਲਾਂ। ਤੇ ਅਜਨਾਲਾ ਵਾਲੇ ਕੋਰਟ ਨੂੰ ਅੰਮ੍ਰਿਤਸਰ ਸ਼ਿਫਟ ਕਰ ਦਿੱਤਾ ਗਿਆ ਹੈਗਾ। 9 ਜਿਹੜੇ ਉਹਨਾਂ ਦੇ ਸਾਥੀ ਸੀਗੇ ਜਿਹੜੇ ਉਸ ਕੇਸ 'ਚ ਕੇਸਵਾਰ ਨੇ, ਅਤੇ ਕੁੱਲ ਇਹਦੇ 'ਚ ਐਕਿਊਜ਼ 39 ਬਣਾਏ ਹੋਏ ਆ ਕਿ ਅੱਜ ਕੋਰਟ 'ਚ ਪੇਸ਼ ਹੋਣ ਦੇ ਉਹਨਾਂ ਨੂੰ ਆਦੇਸ਼ ਦਿੱਤੇ ਗਏ ਸੀ। ਤੇ ਜਿਹੜੀ FIR number 39 2023 ਸੀਗੀ, ਤੇ ਉਹ ਹੁਣ ਕਿਤੇ ਨਾ ਕਿਤੇ ਅਜਨਾਲਾ ਪੁਲਿਸ ਸਟੇਸ਼ਨ 'ਚ ਦਰਜ ਹੈਗੀ ਆ ਤੇ ਉਹਦਾ ਸਾਰਾ ਜਿਹੜਾ ਟ੍ਰਾਇਲ ਹੈਗਾ ਹੁਣ ਆਪਾਂ ਦੇਖਾਂਗੇ ਕਿ ਅੰਮ੍ਰਿਤਸਰ ਚੱਲੂਗਾ। ਜਦੋਂ ਪ੍ਰਧਾਨ ਮੰਤਰੀ ਬਾਜੇਕੇ ਨੂੰ ਲੈ ਕੇ ਜਾ ਰਹੇ ਸੀਗੇ, ਉਦੋਂ ਉਹਨਾਂ ਨੇ ਰਾਜ ਕਰੇਗਾ ਖਾਲਸਾ ਨਾਂ ਤੋਂ ਇੱਕ ਨਾਰਾ ਲਾਇਆ। ਉਸ ਤੋਂ ਬਾਅਦ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ ਕਿ ਇਹ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ ਭਾਈ ਸਾਹਿਬ ਤੇ, ਯਾਨੀ ਕਿ ਭਾਈ ਸਾਹਿਬ ਦਾ ਕਹਿਣ ਦਾ ਭਾਵ ਸੀਗਾ ਅੰਮ੍ਰਿਤਪਾਲ ਸਿੰਘ ਉਹਨਾਂ ਤੇ, ਨਸ਼ਾ ਕਰਦਾ ਹੈਗਾ, ਇਹ ਕਰਦਾਗਾ, ਉਹ ਬਿਲਕੁਲ ਝੂਠ ਨੇ। ਸਾਨੂੰ ਕੁੱਟਿਆ ਗਿਆ ਹੈਗਾ, ਸਾਡੇ ਤੋਂ ਹਜ਼ਾਰਾਂ ਪੇਪਰਾਂ ਤੇ ਸਾਈਨ ਕਰਾਏ ਗਏ ਨੇ, ਨਸ਼ੇ ਵਾਲੇ ਜਿਹੜੇ ਬਿਆਨ ਹੈਗੇ, ਕੁੜੀਆਂ ਵਾਲੇ ਜਿਹੜੇ ਬਿਆਨ ਹੈਗੇ, ਉਹ ਸਾਰੇ ਗਲਤ ਨੇ, ਸਾਥੋਂ ਧੱਕੇ ਨਾਲ ਦਵਾਏ ਗਏ ਨੇ। ਯਾਨੀ ਕਿ ਇਹ ਮਤਲਬ ਸਾਰਾ ਮਾਮਲਾ ਹੈਗਾ। ਬਾਕੀ ਅੱਜ ਜਿਹੜੇ 39 ਐਕਿਊਜ਼ ਸੀਗੇ ਉਹਨਾਂ ਨੂੰ ਅੱਜ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ ਤੇ ਇਹ ਅੱਜ ਪੂਰਾ ਮਾਮਲਾ ਹੈਗਾ ਜੀ। ਬਾਕੀ ਸਿਰਫ ਅੰਮ੍ਰਿਤਪਾਲ ਸਿੰਘ ਹੋਣੀ ਹੁਣ NSA ਉਹਨਾਂ ਤੇ ਲੱਗਿਆ ਹੋਇਆ ਤੇ ਡਿਬਰੂਗੜ੍ਹ ਜੇਲ੍ਹ 'ਚ ਹੈਗੇ, ਬਾਕੀਆਂ ਨੂੰ ਪੰਜਾਬ ਉਹਨਾਂ ਦੇ ਅੰਮ੍ਰਿਤਸਰ 'ਚ ਟ੍ਰਾਇਲ ਚੱਲਣਗੇ। ਤੇ ਇਹ ਮਤਲਬ ਇਹਦੇ 'ਚ ਮੋਟੀ ਮੋਟੀ ਆਪਾਂ ਕਹਿ ਲਈਏ ਕਿ ਅਪਡੇਟ ਹੈਗੀ ਆ। ਬਾਕੀ ਜਦੋਂ ਸੁਪਰੀਮ ਕੋਰਟ ਵਾਲੀ ਗੱਲ ਆਊਗੀ, ਸੁਪਰੀਮ ਕੋਰਟ 'ਚ ਜਿਹੜੀ ਪਟੀਸ਼ਨ ਫਾਈਲ ਕੀਤੀ ਜਾਊਗੀ, ਉਦੋਂ ਆਪਾਂ ਉਹਦੇ ਬਾਰੇ ਵੀ ਗੱਲ ਕਰਾਂਗੇ।
ਜੀ, ਸੋ ਉਧਰ ਪੰਜਾਬ ਦੇ ਕਾਂਗਰਸੀ ਵਿਧਾਇਕ ਦੀਆਂ ਮੁਸ਼ਕਲਾਂ ਵਧੀਆਂ ਨੇ, ਕਿਹੜੇ ਨੇ ਵਿਧਾਇਕ ਤੇ ਕੀ ਗੱਲਬਾਤ ਹੈ ਸਾਰੀ? ਸ਼ਾਇਦ ਖਹਿਰਾ ਜੀ ਹੋਣਗੇ।
ਹਾਂਜੀ, ਸੁਖਪਾਲ ਖਹਿਰਾ, ਬਿਲਕੁਲ ਤੁਸੀਂ ਸਹੀ ਪਛਾਣਿਆ। ਤੇ ਆਫਟਰ ਵਿਕਰਮਜੀਤ ਸਿੰਘ ਮਜੀਠੀਆ, ਸੁਖਪਾਲ ਸਿੰਘ ਖਹਿਰਾ ਉਹਨਾਂ ਦਾ ਨਾਂ ਉੱਭਰ ਕੇ ਆ ਰਿਹਾ ਹੈਗਾ। ਪ੍ਰਗਟ ਸਿੰਘ, ਚਰਨਜੀਤ ਸਿੰਘ ਚੰਨੀ, ਇਹਨਾਂ ਦੇ ਨਾਂ ਵੀ ਚੱਲਦੇ ਰਹਿੰਦੇ ਨੇ ਕਿ ਇਹਨਾਂ ਨੂੰ ਵੀ ਅਗਲੇ ਮਤਲਬ ਆ ਖੇਡ ਕਰਨਗੇ, ਸ਼ਿਕਾਰ ਖੇਡਣਗੇ ਇਹਨਾਂ ਦਾ ਵੀ। ਤੇ ਇਸ ਤੋਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਲੁਧਿਆਣਾ ਵੈਸਟ ਤੋਂ ਕੈਂਡੀਡੇਟ ਸੀਗੇ, ਉਹ ਵੀ ਜੇਲ੍ਹ ਕੱਟ ਚੁੱਕੇ ਨੇ ਕਾਂਗਰਸ ਦੇ। ਖੈਰ, ਸੁਖਪਾਲ ਸਿੰਘ ਖਹਿਰਾ ਨੂੰ ਨੋਟਿਸ ਭੇਜਿਆ ਗਿਆ ਹੈਗਾ ਤੇ ਉਹਨਾਂ ਦੇ ਜਿਹੜੇ OSD ਨੇ, ਭਗਵੰਤ ਮਾਨ ਦੇ OSD ਨੇ ਰਾਜਵੀਰ ਸਿੰਘ, ਉਹਨਾਂ ਨੇ ਇੱਕ ਬੇਸਿਕਲੀ ਇੱਕ ਵੀਡੀਓ ਜਾਰੀ ਕੀਤੀ ਸੀ ਕਿ ਜਿਹਦੇ 'ਚ ਉਹਨਾਂ ਨੇ ਮਤਲਬ ਦਿਖਾਇਆ ਸੀਗਾ ਕਿ ਕਿਵੇਂ ਲੈਵਿਸ਼ ਲਾਈਫ ਸਟਾਈਲ ਜਿਉ ਰਹੇ ਸੀਗੇ ਰਾਜਵੀਰ ਸਿੰਘ ਹੋਣੀ। ਜਿਹੜੀ ਰੇਂਜ ਰੋਵਰ, 2-2.5 ਕਰੋੜ ਦੀ ਰੇਂਜ ਰੋਵਰ ਗੱਡੀ ਹੈਗੀ ਆ, ਉਹਦੇ 'ਚ ਫਿਰ ਰਹੇ ਸੀਗੇ ਤੇ ਉਹ ਉਹਨਾਂ ਦਾ ਘਰ ਵਗੈਰਾ ਵੀ ਦਿਖਾਇਆ ਗਿਆ ਕਿ ਕਿੱਡਾ ਉਹਨਾਂ ਨੇ ਫਾਰਮ ਹਾਊਸ ਬਣਾਇਆ ਹੋਇਆ, ਘਰ ਬਣਾਇਆ ਹੋਇਆ ਹੈਗਾ। ਉਹ ਸਾਰਾ ਮਾਮਲਾ ਸੀ। ਉਹਦੇ 'ਚ ਫਿਰ ਸੁਖਪਾਲ ਸਿੰਘ ਖਹਿਰਾ ਦੇ ਉਲਟ ਉਹਨਾਂ ਨੇ ਮਾਨਹਾਨੀ ਦਾ ਨੋਟਿਸ ਭੇਜਿਆ ਸੀਗਾ। ਹੁਣ ਕੋਰਟ ਨੇ ਵੀ ਉਹਦੇ ਤੇ ਨੋਟਿਸ ਭੇਜਿਆ ਗਿਆ ਤੇ ਰਾਜਵੀਰ ਸਿੰਘ ਹੋਣਾ ਦਾ ਕਹਿਣਾ ਕਿ ਖਹਿਰਾ ਉਹਨਾਂ ਦੇ ਖਿਲਾਫ ਝੂਠੇ, ਬੇਬੁਨਿਆਦ ਅਤੇ ਮਨਘੜਤ ਆਰੋਪ ਲਾ ਰਹੇ ਨੇ, ਜਿਸ ਕਰਕੇ ਉਹਨਾਂ ਦੀ ਛਵੀ ਖਰਾਬ ਹੋ ਰਹੀ ਹੈ। ਦੇਖੋ ਹੁਣ ਬਣਦਾ ਕੀ ਹੈ। ਬਾਕੀ ਮਤਲਬ ਕੋਰਟ ਨੇ ਮਾਨਹਾਨੀ ਦਾ ਜਿਹੜਾ ਮਾਮਲਾ ਉਹ ਦਾਇਰ ਕਰ ਉਹਦੇ 'ਚ ਸੁਖਪਾਲ ਖਹਿਰਾ ਦੇ ਖਿਲਾਫ ਨੋਟਿਸ ਭੇਜ ਦਿੱਤਾ ਹੈ। ਬਾਕੀ 11 ਅਗਸਤ ਨੂੰ ਇਸ ਕੇਸ ਦੀ ਸੁਣਵਾਈ ਹੋਣੀ ਹੈ। 11 ਅਗਸਤ ਨੂੰ ਪਤਾ ਲੱਗੂਗਾ ਕਿ ਕੋਰਟ ਅੱਗੇ ਇਸ 'ਚ ਕੀ ਫੈਸਲਾ ਕਰਦਾ ਗਾ। ਮਤਲਬ ਮੈਂ ਤਾਂ ਅੱਜ ਪੰਜਾਬ ਦੇ ਬਹੁਤ ਸਾਰੇ ਪੱਤਰਕਾਰ ਬੈਠੇ ਸੀਗੇ, ਇਸ ਕਿਸਮ ਦੇ ਪੱਤਰਕਾਰ ਵੀ ਬੈਠੇ ਸੀ ਜਿਹੜੇ ਕਿ ਐਡਵਰਟੀਜ਼ਮੈਂਟ ਲੈਂਦੇ ਨੇ ਸੋਸ਼ਲ ਮੀਡੀਆ ਦੇ ਪੱਤਰਕਾਰ ਪੰਜਾਬ ਸਰਕਾਰ ਤੋਂ। ਮੈਂ ਉਹਨਾਂ ਨਾਲ ਇਹ ਸੁਖਪਾਲ ਖਹਿਰਾ ਦਾ ਕੇਸ ਡਿਸਕਸ ਕਰ ਰਿਹਾ ਸੀਗਾ। ਕਹਿੰਦੇ ਬਾਈ ਜੀ, ਸਾਨੂੰ ਬਹੁਤ ਸਟ੍ਰਿਕਟਲੀ ਇੰਸਟਰਕਸ਼ਨਸ ਹੈਗੀਆਂ, ਜੇ ਅਸੀਂ ਸੁਖਪਾਲ ਖਹਿਰਾ ਦਾ ਕੁਝ ਵੀ ਚਲਾ ਦਿੱਤਾ ਤੇ ਸਾਡੀ ਐਡ ਬੰਦ ਹੋ ਜਾਊਗੀ, ਇੰਨਾ ਸਿੱਧਾ ਸਾਨੂੰ ਕਿਹਾ ਹੋਇਆ ਹੈਗਾ। ਤੇ ਪ੍ਰਗਟ ਸਿੰਘ ਦਾ, ਚਰਨਜੀਤ ਚੰਨੀ ਦਾ, ਸੁਖਬੀਰ badal ਦਾ, ਅਸੀਂ ਕੋਈ ਵੀ ਇਹਨਾਂ ਦੀ ਪ੍ਰੈਸ ਕਾਨਫਰੰਸ ਵੀ ਜੇ ਚਲਾਈ ਤੇ ਸਾਡੀ ਐਡ ਬੰਦ ਕਰਨ ਵਾਸਤੇ ਇਹ ਫੋਨ ਕਰ ਦਿੰਦੇ ਨੇ ਕਿ ਹਟਾਉਂਦੇ ਹੋ ਜਾਂ ਫਿਰ ਤੁਹਾਡੀ ਐਡ ਬੰਦ ਕਰੀਏ। ਇੰਨੀ ਧਮਕੀ ਵਾਲਾ ਸਿਸਟਮ ਕਰ ਰੱਖਿਆ, ਯਾਨੀ ਕਿ ਮੀਡੀਆ ਤੇ, ਪੰਜਾਬ 'ਚ ਮੀਡੀਆ ਤੇ ਅੱਜ ਤੱਕ ਸਭ ਤੋਂ ਵੱਧ ਸ਼ਿਕੰਜਾ ਜੇ ਕਿਸੇ ਨੇ ਕੱਸਿਆ ਹੈਗਾ ਤੇ ਆਮ ਆਦਮੀ ਨੇ ਕੱਸਿਆ ਹੈਗਾ। ਇਸ ਕਰਕੇ ਇਹ ਜਿਹੜੀ ਸੁਖਪਾਲ ਖਹਿਰਾ ਤੇ ਆਪਾਂ ਖਬਰ ਵੀ ਇਸੇ ਕਰਕੇ ਲਈ, ਨਾ ਤਾਂ ਕਾਂਗਰਸ ਦਾ ਵਿਧਾਇਕ ਹੈ, ਉਹਦੀ ਪਰਸਨਲ ਬਿਆਨਬਾਜ਼ੀਆਂ ਤੋਂ ਸਾਨੂੰ ਕੀ ਲੈਣਾ ਦੇਣਾ, ਪਰ ਅਸੀਂ ਇਸ ਕਰਕੇ ਲਈ ਕਿਉਂਕਿ ਇਸ ਬੰਦੇ ਦੀ ਖਬਰ ਹੋਰ ਕੋਈ ਨਹੀਂ ਚੱਕ ਰਿਹਾ।
ਖਾਸ ਕਰ ਪੰਜਾਬ ਦੇ ਸੋਸ਼ਲ ਮੀਡੀਆ ਵਾਲੇ, ਉਹ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਜਿਹੜੇ ਕਿ ਪੰਜਾਬ ਸਰਕਾਰ ਨਾਲ ਰਜਿਸਟਰਡ ਨੇ ਐਡਵਰਟਾਈਜ਼ਮੈਂਟ ਵਾਸਤੇ।
ਬਾਕੀ ਵੀ ਵਿਰੋਧੀ ਧਿਰ ਕਿਹੜਾ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਹੈ? ਕੋਈ ਵਿਰੋਧੀ ਧਿਰ ਭੂਮਿਕਾ ਨਿਭਾ ਹੀ ਨਹੀਂ ਰਹੀ। ਅੰਦਰ ਦਾ ਆਪਣਾ ਕਾਟੋ ਕਲੇਸ਼ ਹੀ ਇਹਨਾਂ ਦਾ ਮੁੱਕ ਨਹੀਂ ਰਿਹਾ। ਜੇਕਰ ਕੋਈ ਗੱਲ ਕਰ ਰਿਹਾ, ਚਲੋ ਉਹਦੀ ਗੱਲ ਸਾਡਾ ਫਰਜ਼ ਹੈ ਲੋਕਾਂ ਤੱਕ ਲੈ ਕੇ ਜਾਣਾ ਕਿ ਕਹਿ ਕੀ ਰਿਹਾ ਵਿਅਕਤੀ। ਫਿਰ ਜਦੋਂ ਸਰਕਾਰ ਜਵਾਬ ਦਊਗੀ, ਸਰਕਾਰ ਦੀ ਗੱਲ ਵੀ ਕਰ ਦਿਆਂਗੇ, ਕਿਉਂਕਿ ਸਾਡਾ ਤਾਂ ਫਰਜ਼ ਹੈ ਮੀਡੀਏਟਰ ਦੀ ਭੂਮਿਕਾ 'ਚ ਰਹਿਣਾ ਵੀ ਉਧਰੋਂ ਗੱਲ ਆਈ ਇੱਧਰ ਕਰ ਲਈ, ਉਧਰੋਂ ਇੱਧਰੋਂ ਆਈ ਤੇ ਉੱਧਰ ਕਰ ਲਈ, ਜਨਤਾ ਨੂੰ ਪਤਾ ਲੱਗਣਾ ਚਾਹੀਦਾ ਵਾਪਰ ਕੀ ਰਿਹਾ।
ਗੁਰਪ੍ਰੀਤ ਦੇਖੋ, ਸਾਡਾ
ਧਰਾਤਲ ਤੇ ਕੀ ਵਾਪਰ ਰਿਹਾ। ਜੀ ਜੀ।
ਸਾਡਾ ਫਰਜ਼ ਇਹ ਹੈ ਕਿ ਜਦ ਸਰਕਾਰ ਕਹੇ ਕਿ ਮੀਂਹ ਪੈ ਰਿਹਾ ਹੈਗਾ, ਤੇ ਸਾਡਾ ਫਰਜ਼ ਹੈ ਕਿ ਅਸੀਂ ਖਿੜਕੀ ਖੋਲੀਏ, ਚੈੱਕ ਕਰੀਏ ਕਿ ਮੀਂਹ ਪੈ ਰਿਹਾ ਨਹੀਂ, ਤੇ ਲੋਕਾਂ ਨੂੰ ਦੱਸੀਏ। ਅਸੀਂ ਇਹ ਨਹੀਂ ਕਹਿ
ਖੈਰੇ ਵਾਰੀ ਵੀ ਫੇਰ ਐਂ ਕਰਨਾ ਆਪਾਂ।
ਬਿਲਕੁਲ ਇਹ ਨਹੀਂ ਕਹਿ ਸਕਦੇ ਕਿ ਦੇਖੋ ਸਰਕਾਰ ਨੇ ਦੱਸਿਆ ਕਿ ਮੀਂਹ ਪੈ ਰਿਹਾ ਤਾਂ ਮੀਂਹ ਪੈ ਹੀ ਰਿਹਾ ਹੋਊਗਾ। ਨਹੀਂ, ਅਸੀਂ ਉਹਨਾਂ ਦੇ ਜਿਹੜੇ ਇਹ ਆਗੂ ਆਪਾਂ ਨੂੰ, ਇਸੇ ਕਰਕੇ ਸਾਡੇ ਪ੍ਰੋਫੈਸ਼ਨ 'ਚ ਗੇਟ ਕੀਪਿੰਗ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਕੋਈ ਵੀ ਇਨਫੋਰਮੇਸ਼ਨ ਸਾਡੇ ਤੱਕ ਆਉਂਦੀ ਹੈ, ਉਹਦੀ ਗੇਟ ਕੀਪਿੰਗ ਕਰਦੇ ਹਾਂ, ਉਹਨੂੰ ਰੋਕਦੇ ਹੈਗੇ ਆ, ਜਾਂਚਦੇ ਹੈਗੇ, ਪਰਖਦੇ ਹੈਗੇ, ਫਿਰ ਅੱਗੇ ਵਧਾਉਂਦੇ ਨੇ ਤਾਂ ਕਿ ਦਰਸ਼ਕਾਂ ਤੱਕ ਸਹੀ ਜਾਣਕਾਰੀ ਪਹੁੰਚੇ। ਖੈਰ
ਜੀ, ਪਰ ਅੱਜ ਕੱਲ ਗੇਟ ਕੀਪਿੰਗ ਘੱਟ ਹੀ ਚੱਲਦੀ ਹੈ। ਅੱਜ ਕੱਲ ਤਾਂ ਸਿੱਧਾ ਆਊਟ ਸ਼ਾਊਟ ਵਾਲਾ ਕੰਮ ਹੈ ਭਾਈ, ਜਾਂ ਤਾਂ ਬਾਲ ਤੇ ਛੱਕਾ ਤੇ ਜਾਂ ਫਿਰ ਜ਼ੀਰੋ ਤੇ ਆਊਟ। ਚਲੋ ਅੱਗੇ ਚੱਲਦੇ ਹਾਂ। ਉਧਰ ਮੋਗਾ ਦੇ ਵਿੱਚ ਸਸਪੈਂਡ ਮਹਿਲਾ SHO ਸੀ ਜਿਹੜੀ, ਉਸ ਨੂੰ ਭਗੌੜਾ ਐਲਾਨ ਦਿੱਤਾ ਗਿਆ ਹੈ। ਨਸ਼ਾ ਤਸਕਰੀ ਤੇ 5 ਲੱਖ ਲੈ ਕੇ ਛੱਡਣ ਦਾ ਮਾਮਲਾ ਸੀ।
ਹਾਂਜੀ, ਉਹ ਅਰਸ਼ਪ੍ਰੀਤ kaur ਨਾਂ ਦੀ SHO ਸੀ ਤੇ 9 ਮਹੀਨੇ ਪਹਿਲੇ ਉਹ ਸਸਪੈਂਡ ਕੀਤੀ ਗਈ ਸੀ। 5 ਲੱਖ ਰੁਪਏ ਲੈ ਕੇ ਉਹਨੇ ਨਸ਼ਾ ਤਸਕਰ ਛੱਡ ਦਿੱਤਾ ਗਿਆ ਸੀ। ਹੁਣ ਉਹਨੂੰ ਪੰਜਾਬ ਪੁਲਿਸ ਫੜ ਨਹੀਂ ਪਾਈ ਹੈ ਤੇ ਉਹ ਹੁਣ ਫਰਾਰੀ, ਉਹਨੂੰ ਭਗੌੜਾ ਕਰਾਰ ਦੇ ਦਿੱਤਾ ਗਿਆ ਹੈਗਾ। ਮਤਲਬ ਉਹ ਆਪਣੇ ਬੰਦਿਆਂ ਨੂੰ ਕਿਉਂ ਫੜਨਗੇ? ਇਸ ਕੇਸ 'ਚ ਜਿਹੜਾ DSP Gursher ਹੈ, ਉਹ ਵੀ ਫਰਾਰੀ ਚੱਲ ਰਿਹਾ ਹੈਗਾ ਲਾਰੈਂਸ ਬਿਸ਼ਨੋਈ ਵਾਲੇ ਕੇਸ 'ਚ। ਇਹਨਾਂ ਦੇ ਜਿੰਨੇ ਵੀ ਆਪਾਂ ਕਹਿ ਲਈਏ ਕਿ SHO ਵਗੈਰਾ ਹੁੰਦੇ ਨੇ ਜਾਂ ਪੁਲਿਸ ਕਰਮੀ ਹੁੰਦੇ ਨੇ, ਜੇ ਉਹਨਾਂ ਤੇ ਕੇਸ ਦਰਜ ਹੁੰਦਾ ਤਾਂ ਉਹ ਪੂਰੀ ਫੁੱਲ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਹੁਣ ਇਹ ਕੇਸ ਲੈ ਲਓ ਜਿਹੜਾ ਮੋਹਾਲੀ ਦੇ ਵਿੱਚ ਹੋਇਆ, ਕੋਰਟ ਦੇ ਵਿੱਚ ਜਿਹੜੇ ਜੱਜ ਦਾ ਸਟਾਫ ਸੀ ਉਹਨੂੰ SHO ਨੇ ਕੁੱਟਤਾ ਮਜੀਠੀਆ ਦੀ ਪੇਸ਼ੀ ਵਾਲੇ ਦੌਰਾਨ ਦੀ ਘਟਨਾਕ੍ਰਮ ਵਾਲੇ ਦੌਰਾਨ, ਤੇ ਉਹਦੇ ਤੇ ਵੀ ਜੱਜ ਸਾਹਿਬ ਨੇ ਸਟੈਂਡ ਲਿਆ ਤਾਂ ਜਾ ਕੇ FIR ਦਰਜ ਹੋਈ ਹੈ। ਪਰ ਪੰਜਾਬ ਪੁਲਿਸ ਉਹਨੂੰ ਪੂਰੇ ਤਰੀਕੇ ਨਾਲ ਜਿਹੜਾ ਇੰਸਪੈਕਟਰ ਜਸ਼ਨਪ੍ਰੀਤ ਹੈ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜੱਜ ਦਾ ਸਟਾਫ ਤਾਂ ਤੁਸੀਂ ਆਪ ਹਿਸਾਬ ਲਾਓ ਕਿ ਪੰਜਾਬ ਪੁਲਿਸ ਦੇ ਕਿੰਨੇ ਹੌਸਲੇ ਵਧੇ ਹੋਏ ਨੇ। ਤਾਂ ਇਹ ਤਾਂ ਐਂ ਹੀ ਕਰਨਗੇ, ਕਦੇ ਨਸ਼ੇ ਤਸਕਰਾਂ ਨੂੰ ਛੱਡਣਗੇ, ਕਦੇ ਜੱਜ ਦੇ ਸਟਾਫ ਨੂੰ ਕੁੱਟ ਦੇਣਗੇ, ਕਦੇ ਕਿਸੇ ਕਰਨਲ ਦੇ ਬੇਟੇ ਨੂੰ ਤੇ ਕਰਨਲ ਨੂੰ ਕੁੱਟ ਦੇਣਗੇ, ਤੇ ਕਿਤੇ ਜਾ ਕੇ ਕੋਈ ਫੇਕ ਐਨਕਾਊਂਟਰ ਕਰਾਉਣਗੇ। ਮਤਲਬ ਅੱਜ ਦੇ ਟਾਈਮ ਪੰਜਾਬ ਇੱਕ ਪੁਲਿਸ ਸਟੇਟ ਬਣਿਆ ਹੋਇਆ ਹੈਗਾ, ਠੀਕ ਹੈ, ਜਿਹਦੇ 'ਚ ਕਿਤੇ ਨਾ ਕਿਤੇ ਪੁਲਿਸ ਜੋ ਕੁਝ ਕਰ ਰਹੀ ਹੈ ਉਹ ਸਾਰਾ ਆਪਣੇ ਸਾਹਮਣੇ ਹੀ, ਅੱਖਾਂ ਸਾਹਮਣੇ। ਤੇ ਆਪਣਾ ਜਿਹੜੀ ਪੁਲਿਸ ਜੋ ਕੁਝ ਵੀ ਕਰ ਰਹੀ ਹੈ ਉਹਦੇ ਤੇ ਮਤਲਬ ਸਾਰਾ ਸਿਸਟਮ ਹੈ ਉਹ ਅੱਖਾਂ ਮੁੰਦੇ ਬੈਠਾ ਹੈਗਾ।
ਜੀ, ਅੱਖਾਂ ਤਾਂ ਜ਼ਰੂਰ ਸਾਰੇ ਬੰਦ ਕਰੀ ਬੈਠੇ ਨੇ, ਕੋਈ ਵੀ ਇਸ ਚੀਜ਼ ਤੇ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਪੁਲਿਸ ਤੋਂ ਸ਼ਾਇਦ ਹਰ ਕਿਸੇ ਨੂੰ ਹੀ ਡਰ ਲੱਗਦਾ। ਜੇਕਰ ਕਿਸੇ ਨਾਲ ਗੱਲ ਵੀ ਕਰਨੀ ਚਾਹੋ, ਉਹ ਕਹਿੰਦੇ ਨੇ ਕਿ ਕੋਈ ਹੋਰ ਮੁੱਦੇ ਤੇ ਹੈ ਗੱਲ ਕਰਨੀ ਹੈ ਤਾਂ ਕਰ ਲਓ, ਆਪਾਂ ਇਹ ਮੁੱਦੇ ਤੇ ਕਿਉਂ ਗੱਲ ਕਰਨੀ ਹੈ, ਜ਼ਿਆਦਾ ਖਿਲਾਰਾ ਪੈ ਜਾਂਦਾ। ਤੇ ਉੱਧਰ ਬੇਅਦਬੀ ਕਾਨੂੰਨ ਬਣਾਉਣ ਦੇ ਲਈ 1 ਮਹੀਨੇ ਦੇ ਵਿੱਚ ਸੁਝਾਅ ਦੇਣ ਦੇ ਲਈ ਅੱਜ ਜਾਰੀ ਕੀਤੇ ਗਏ ਨੇ ਨੰਬਰ, ਈਮੇਲਸ।
ਹਾਂਜੀ, ਅੱਜ ਜਾਰੀ ਕਰ ਦਿੱਤਾ ਗਿਆ। 31 ਅਗਸਤ ਤੱਕ ਜਿਹੜੀ ਡੇਟ ਹੈ ਉਹ ਅਨਾਉਂਸ ਕੀਤੀ ਗਈ ਹੈ ਕਿ 31 ਅਗਸਤ ਆਖਰੀ ਡੇਟ ਹੋਊਗੀ ਤੇ ਉਦੋਂ ਤੱਕ ਪੰਜਾਬ ਵਿਧਾਨ ਸਭਾ ਨੂੰ ਜਿਹੜੇ ਵੀ ਇਹ ਜਿਹੜੀ ਸਿਲੈਕਟ ਕਮੇਟੀ ਹੈ ਉਹਨੂੰ ਜੋ ਕੁਝ ਵੀ ਸੁਝਾਅ ਹੈਗਾ ਉਹ ਤੁਸੀਂ ਭੇਜ ਸਕਦੇ ਹੋ। ਹਲਕੇ ਦੇ ਵਿਧਾਇਕ, ਈਮੇਲ, WhatsApp, ਡਾਕ, ਚਾਰ ਤਰੀਕੇ ਦੱਸੇ ਗਏ ਹੈਗੇ ਆ ਤੇ 6 ਮਹੀਨਿਆਂ ਅੰਦਰ ਹੀ ਪੂਰਾ ਕਾਨੂੰਨ ਡਰਾਫਟ ਕਰਨ ਦਾ ਸਮਾਂ ਕਮੇਟੀ ਨੂੰ ਦਿੱਤਾ ਗਿਆ ਹੈਗਾ ਤੇ ਇੱਕ ਮਹੀਨਾ ਜਿਹੜਾ ਪਹਿਲਾ ਮਹੀਨਾ ਹੈ ਇਹ ਜਿਹੜੇ ਲੋਕ ਸੁਝਾਅ ਦੇਣਾ ਚਾਹੁੰਦੇ ਨੇ ਉਹਨਾਂ ਵਾਸਤੇ ਰੱਖਿਆ ਗਿਆ ਹੈਗਾ। ਤੇ ਚਾਰ ਇਹ ਮੋਟਾ ਮੋਟਾ ਇਹ ਇਸ 'ਚ ਅਪਡੇਟ ਹੈਗਾ। ਤੇ ਪੰਜਾਬ ਸਰਕਾਰ ਨੇ ਜਿਹੜਾ ਪਵਿੱਤਰ ਧਾਰਮਿਕ ਗ੍ਰੰਥ ਬਿੱਲ 2025 ਉਹ ਜਿਹੜਾ ਪੇਸ਼ ਕੀਤਾ ਸੀਗਾ, ਉਹਦੇ 'ਚ ਸੁਝਾਅ ਦੱਸ ਸਕਦੇ ਹੋ ਜਾਂ ਫਿਰ ਉਹ ਕਿਵੇਂ ਡਰਾਫਟ ਹੋਊਗਾ, ਉਹਦੇ 'ਚ ਜੋ ਕੁਝ ਵੀ ਭੇਜਣਾ ਹੋਏ ਤਾਂ 31 ਅਗਸਤ ਤੱਕ ਦਾ ਟਾਈਮ ਇਸ ਕਮੇਟੀ ਨੇ ਪੇਸ਼ ਕੀਤਾ ਹੈਗਾ, ਸਿਲੈਕਟ ਕਮੇਟੀ ਨੇ।
ਜੀ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।